ਬਜ਼ੁਰਗੋ, ਉਹ ਦੌਰ ਚੰਗਾ ਸੀ ਕਿ ਇਹ ਦੌਰ ਚੰਗਾ?
ਉਹ ਹੀ ਚੰਗਾ ਹੈ।
ਅੱਛਾ ਜੀ।
ਭਾਵੇਂ ਪੈਸਾ ਘੱਟ ਸੀ ਨਾ, ਹਯਾ ਧੀ ਭੈਣ ਦਾ ਹਯਾ, ਵੱਡੇ ਨਿੱਕੇ ਦਾ ਹਯਾ।
ਹਾਂ ਹਾਂ
ਹੁਣ ਵਡੇਰੇ ਬੰਦੇ ਨਾਲ ਗੱਲ ਹੀ ਕਰਨਾ ਕੋਈ ਗਵਾਰਾ ਨਹੀਂ ਕਰਦਾ।
ਪੈਸਾ ਕਿਹੜਾ ਚੱਲਦਾ ਸੀ? ਆਂਹਦੇ ਮੋਰੀ ਵਾਲਾ ਸਿੱਕਾ ਹੁੰਦਾ ਸੀ ਕਿ ਕਿਹੜਾ?
ਮੋਰੀ ਵਾਲਾ ਨਹੀਂ, ਉਦੋਂ ਸੀ ਰੁਪਈਆ ਚੌਠਾਂ ਪੈਸੇ,
ਹਾਂ, ਰੁਪਈਆ
ਚੌਠਾਂ ਪੈਸਿਆਂ ਦਾ ਸੀ, ਚੌਠ ਪੈਸਾ।
ਚੌਂਹਠ ਪੈਸੇ ਦਾ।
ਹਾਂ, ਰੁਪਈਆ ਸੀ ਚੌਂਹਠ ਪੈਸਿਆਂ ਦਾ ਤੇ ਦਪੂੜੇ ਰੁਪਈਏ ਉਹਨਾਂ ਨੇ, ਕਾਗਜ਼ ਦਾ ਕੋਈ ਰੁਪਈਆ ਨਹੀਂ।
ਅੱਛਾ, ਦਪੂੜੇ ਕਾਹਦੇ? ਲੋਹੇ ਦੇ, ਚਾਂਦੀ ਦੇ?
ਚਾਂਦੀ ਦੇ, ਚਾਂਦੀ ਦੇ ਰੁਪਈਏ।
ਅੱਛਾ, ਹਾਂ,
ਉਹ ਸਾਨੂੰ ਪੈਸਾ ਜਿਹੜਾ ਨਾ ਰੁਪਈਏ ਦਾ ਤੁਹਾਨੂੰ ਦੱਸਿਆ ਚੌਠਵਾਂ, ਚੌਠਵਾਂ ਹਿੱਸਾ ਉਹ ਸਾਨੂੰ ਲੱਭਣਾ ਤੇ ਉਹ ਫਿਰ ਭੰਨਾਣਾ,
ਚੌਂਹਠਵਾਂ ਹਿੱਸਾ ਇੱਥੇ ਰੱਖ ਸੀ।
ਉਹ
ਉਹ ਰੁਪਈਏ ਦੇ ਚੌਂਹਠਵੇਂ ਹਿੱਸੇ ਨੂੰ ਵੀ ਭਨਵਾਣਾ, ਉਹਦਾ ਭਾਨ ਲੈਣਾ।
ਭੰਨਾ ਉਹਦਾ ਤੁਹਾਨੂੰ ਦੱਸਣਾ ਵੀ ਪੈਸੇ ਦੇ ਇੱਕ ਪੈਸੇ ਦੇ ਦੋ ਢੇਲੇ ਹੁੰਦੇ ਹਨ।
ਇੱਕ ਰੁਪਈਏ ਦਾ ਚੌਂਹਠਵਾਂ ਹਿੱਸਾ, ਚੌਂਹਠਵਾਂ ਹਿੱਸਾ ਪੈਸਾ, ਅੱਗੋਂ ਇੱਕ ਪੈਸੇ ਦੇ ਦੋ ਧੇਲੇ,
ਇੱਕ ਪੈਸੇ ਦਾ, ਆਹ ਆ ਪੈਸਾ ਢੇਲੇ ਹੁੰਦੇ ਹਨ। ਇੱਕ ਢੇਲੇ ਦੀਆਂ ਦੋ ਦਮੜੀਆਂ ਹੁੰਦੀਆਂ,
ਇੱਕ ਧੇਲੇ ਦੀਆਂ ਦੋ ਦਮੜੀਆਂ,
ਇੱਕ ਦਮੜੀ ਦੀਆਂ ਦੋ ਪਾਈਆਂ ਹੁੰਦੀਆਂ। ਮੈਂ
ਇੱਕ ਦਮੜੀ ਦੀਆਂ ਦੋ ਪਾਈਆਂ।
ਆ
ਤੇ ਇੱਕ ਇੱਕ ਰੁਪਈਏ 'ਚ ਕਿੰਨੀਆਂ ਪਾਈਆਂ ਹੋਈਆਂ?
ਹਾਏ ਹੁਣ ਤੁਸੀਂ ਹਿਸਾਬ ਕਰ ਲਓ ਪਰ
ਇਹ ਹੁਣ ਹਿਸਾਬ ਲਾਵਾਂਗੇ, ਕੈਲਕੂਲੇਟਰ ਮਾਰਾਂਗੇ। ਲੋ ਜੀ, ਇਹ ਤੁਸੀਂ ਹਿਸਾਬ ਲਾਇਆ ਜੇ ਵੇਖਣ ਵਾਲਿਓ, ਬਜ਼ੁਰਗਾਂ ਨੇ ਦੱਸਿਆ ਹੈ ਕਿ ਇੱਕ ਰੁਪਈਏ ਦੇ ਚੌਂਹਠ ਪੈਸੇ ਤੇ ਇੱਕ ਪੈਸੇ ਦੀਆਂ ਦੋ
ਪੈਸੇ ਦੇ, ਆ ਇੱਕ ਪੈਸੇ ਦੇ ਦੋ ਢੇਲੇ,
ਦੋ ਧੇਲੇ, ਇੱਕ ਧੇਲੇ ਦੀਆਂ ਦੋ ਦਮੜੀਆਂ,
ਦੋ ਦਮੜੀਆਂ, ਇੱਕ ਦਮੜੀ ਦੀਆਂ ਦੋ ਪਾਈਆਂ।
ਇੱਕ ਦਮੜੀ ਦੀਆਂ ਦੋ ਪਾਈਆਂ।
ਇਹ ਵੇਲੇ ਪੈਸਾ ਕਿੰਨੀ ਥਾਂ ਭੱਜਿਆ।
ਹਾਂ, ਤੇ ਪਾਈ ਤੋਂ ਥੱਲੇ ਨਹੀਂ ਸੀ ਹੁੰਦੀ।
ਪਾਈ ਤੋਂ ਥੱਲੇ ਪਾਈ ਦੀ ਵੀ ਮੱਲ ਲਾ ਕੇ ਖਾਧੀ ਚ ਹਿੰਦੂਆਂ ਦੇ ਵਕਤ।
ਅੱਛਾ, ਤੇ ਪਾਈ ਦੀ ਵੀ ਕੁਛ ਹੈ ਲੱਭ ਜਾਂਦੀ? ਓਏ ਕਿਆ ਬਾਤ ਹੈ। ਕਿੰਨੀ ਕੀ ਪਾਈ ਦੀ ਵੈਲਿਊ ਕੀ?
ਉਦੋਂ ਮੈਂ ਨਾ ਅਸੀਂ ਸਾਡੇ ਨਾਨਕੇ ਹਨ ਇੱਥੇ ਬਟਾਲੀ, ਅਸੀਂ ਉੱਥੇ ਜਾਣਾ, ਉੱਥੇ ਲਾਹੌਰੀ ਤੇ ਪਿਸ਼ੌਰੀ ਸਨ ਦੋ ਭਰਾ ਸਿੱਖ ਹੀ ਸਨ, ਉਹਨਾਂ ਦੁਕਾਨ ਪਾਈ ਆ ਬਟਾਲੀਆਂ ਨੇ ਦਸਕਿਓਂ ਪਰਾਂ, ਬਟਾਲੀਆਂ ਬਟਾਲੀਆਂ ਸਾਗੀ ਬਟਾਲੇ
ਕਿਹੜੀ ਜਗ੍ਹਾ? ਬਤਾਲੀ, ਬਟਾਲੇ, ਬਟਾਲੀਆਂ। ਅੱਛਾ, ਲਾਹੌਰੀ ਤੇ ਪਸ਼ੌਰੀ ਉੱਥੇ ਦੋ ਭਾਈ ਸਨ ਸਿੱਖ,
ਦੋ ਪਾਏ ਸਨ, ਉਹਨਾਂ ਦੁਕਾਨ ਪਾਈ। ਹਾਂ, ਉੱਥੋਂ ਜਾਣਾ ਤੇ ਉੱਥੋਂ ਉਹ ਪਾਈ ਦੀ ਮਿਸ਼ਰੀ ਪ- ਲੈਣੀ, ਸਰਦਾਰ ਮਿਸ਼ਰੀ ਲਈ, ਉਹਨਾਂ ਮਿਸ਼ਰੀ ਲਈ ਪਾਈ ਦੀ।
ਪਾਈ ਦੀ। ਤੇ ਉਹ ਪਾਈ ਵੀ ਚਾਂਦੀ ਦੀ ਹੁੰਦੀ ਸੀ।
ਪਾਈ ਜਿਹੜੀ ਹੈ ਉਹ ਵੀ ਚੱਲਦੀ,
ਦੱਸੋ ਭਾਈ।
ਚਾਂਦੀ ਚੱਲਦੀ ਹੈ, ਘੱਟ ਮਗਰੋਂ ਨਿਕਲਿਆ।
ਤੇ ਰੁਪਈਏ ਦੀ ਤੇ ਫਿਰ ਇਹਦਾ ਮਤਲਬ ਹੈ ਜੇ ਬੰਦਾ ਭਾਨ ਲਵੇ ਤੇ ਵਾਹਵਾ ਸਾਰੀ ਚਾਂਦੀ ਇਕੱਠੀ ਹੋ ਜਾਂਦੀ ਸੀ, ਚਾਂਦੀ ਚਾਂਦੀ ਹੋ ਗਈ।
ਹਾਂ, ਤੇ ਚਾਂਦੀ ਦੇ ਰੁਪਈਏ। ਹਰੀ ਰਾਮ ਡਾਕਟਰ ਸੀ।
ਡਾਕਟਰ
ਹਾਂ,
ਹਕੀਮ ਸੀ ਕਿ ਡਾਕਟਰ ਸੀ?
ਡਾਕਟਰ ਸੀ, ਡਾਕਟਰ ਸੀ,
ਅੱਛਾ, ਪੜ੍ਹਿਆ ਲਿਖਿਆ, ਕਿਆ ਬਾਤ ਹੈ ਜੀ।
ਹਾਂ, ਪੜ੍ਹਿਆ ਲਿਖਿਆ।
ਅੱਛਾ, ਹਰੀ ਰਾਮ।
ਤੇ ਆ ਉਹ ਵੀ ਹਿੰਦੂ ਸੀ। ਉਹਦਾ ਮੁੰਡਾ ਇੱਕ ਮਦਨੀ ਸੀ, ਉਹ ਸਾਡੇ ਨਾਲ ਪੜ੍ਹਦਾ ਰਿਹਾ
ਅੱਛਾ, ਉਹਦਾ ਮੁੰਡਾ ਮਦਨੀ, ਡਾਕਟਰ ਹਰੀ ਰਾਮ, ਉਹਦਾ ਮੁੰਡਾ ਮਦਨੀ।
ਮਦਨੀ। ਹਾਂ, ਦੁਕਾਨ ਇੱਥੇ ਕੁਝ ਆਸਾਮਾਂ ਤੋਂ ਹਿੰਦੂ ਆਏ ਹਨ, ਉਹਨਾਂ ਨੂੰ ਆਸਾਮਾਂ ਆਂਹਦੇ ਹਨ।
ਅੱਛਾ, ਮਦਨੀ। ਅੱਛਾ, ਉਹ ਬਾਅਦੋਂ ਉੱਠ ਕੇ ਆਏ ਸਨ।
ਤੇ ਔਰ ਨਹੀਂ, ਸਾਡੇ ਹੋਸ਼ ਪਹਿਲਾਂ ਹੀ ਉਹ ਆ ਗਏ।
ਪਰ ਅਲ ਸ਼ੁਰੂ ਅਲ ਪਈ ਸੀ ਉਹਨਾਂ ਦੀ ਹਾਫਜ਼ਾਬਾਦ ਦੀ।
ਆਸਾਂ ਆਸਾਮਾਂ ਦੀ।
ਸਹੀ।
ਤੇ ਇੱਕ ਖਰਾਣੇ, ਉਹਨਾਂ ਨੂੰ ਆਂਹਦੇ ਹਨ ਖਰਾਣੇ ਖਰਾਣੇ।
ਅੱਛਾ।
ਉਹਨਾਂ ਦੀ ਜ਼ਾਤ ਖਰਾਣੇ ਸੀ, ਉਹਨਾਂ ਦੀਆਂ ਦੁਕਾਨਾਂ ਹਨ। ਇੱਕ ਲਖਮੀ ਹਲਵਾਈ ਸੀ, ਉਹ ਹਲਵਾਈਆਂ ਦੀ ਦੁਕਾਨ ਸੀ।
ਅੱਛਾ।
ਉਹਨੇ ਸੁਬਾਹ ਜੋੜਾ ਹੋਰ ਪਾਣਾ, ਪਿਛਲੇ ਪੈਰ ਹੋਰ ਪਾਣਾ, ਬਹੁਤ
ਵਾਹ ਵਾਹ, ਕਿਆ ਬਾਤ, ਚਮਕੀਲੇ ਕੁਰਤੇ।
ਸਾਫ ਸੁਥਰਾ ਤੇ ਉਂਝ ਵੀ ਗੋਰਾ ਨਸ਼ੋ ਤੇ ਜਵਾਨ ਵੀ ਤੇਰੇ ਨਾਲੋਂ ਵੀ ਉੱਚਾ।
ਨਾਂ ਕੀ ਦੱਸਿਆ ਜੀ ਉਹਦਾ?
ਉਹਦਾ ਲਖਮੀ ਸੀ ਨਾਂ, ਲਖਮੀ ਹਲਵਾਈ।
ਲਖਮੀ ਹਲਵਾਈ ਪੂਰੀ। ਜੀ ਠੀਕ ਹੈ।
ਆਹੋ, ਉਸ ਮਾਰੇ ਸੀ ਵੀ ਲੋਕ ਲੁੱਟ ਮਾਰ ਕਰਦੇ, ਬਾਜ਼ਾਰ ਸੀ ਸਾਡਾ ਸਾਰਾ ਹਿੰਦੂਆਂ ਦਾ, ਇੱਥੇ ਹਿੰਦੂ ਦੁਕਾਨਦਾਰ ਸਨ।
ਅੱਛਾ, ਸਹੀ।
ਤੇ ਉਹ ਲੋਕ ਬਦਲੇ ਹੁੰਦੇ ਹਨ, ਵੱਡੇ ਬੰਦੇ ਤੇ ਖਾ ਬੋਰੀਆਂ ਚੁੱਕ ਲਿਆ, ਕਿਸੇ ਕੁਝ ਚੁੱਕ ਲਿਆ, ਤੇ ਅਸੀਂ ਖਾਣ ਪੀਣ ਵਾਲੀਆਂ ਟਿੱਕੀਆਂ, ਟਾਫੀਆਂ, ਚਿੜੀਆਂ ਛਿੜੀਆਂ, ਮੂੰਗਫਲੀ, ਰਿਉੜੀਆਂ, ਇਹ ਅਸੀਂ ਜੋ ਖਾਣ ਵਾਲੀਆਂ ਲੈ।
ਅਸਲਾਮ ਵਾਲੇਕੁਮ ਬਈ ਸੱਜਣੋ, ਅੱਜ ਅਸੀਂ ਬੈਠੇ ਹਾਂ ਸਿਆਲਕੋਟ ਦੀ ਤਹਿਸੀਲ ਡਸਕਾ, ਉਹਦਾ ਪਿੰਡ ਮਿੱਤਰਾਂ ਵਾਲੀ। ਇਹ ਮਿੱਤਰਾਂ ਵਾਲੀ ਪਿੰਡ ਜਿਹੜਾ ਤਕਰੀਬਨ ਸੈਂਟਰ 'ਚ ਪੈ ਜਾਂਦਾ ਹੈ। ਇਹ ਜ਼ਿਲ੍ਹਾ ਸਿਆਲਕੋਟ ਹੋਵੇ, ਜ਼ਿਲ੍ਹਾ ਗੁਜਰਾਂਵਾਲਾ ਹੋਵੇ ਜਾਂ ਜ਼ਿਲ੍ਹਾ ਗੁਜਰਾਤ ਹੋਵੇ, ਆ ਇਧਰੋਂ ਵਜ਼ੀਰਾਬਾਦ ਵਾਲੇ ਪਾਸੇ ਵੀ ਨੇੜੇ ਬਣ ਜਾਂਦਾ ਤੇ ਇਧਰੋਂ ਗੁਜਰਾਂਵਾਲਾ ਵੀ ਨੇੜੇ ਵੇ ਤੇ ਇਧਰੋਂ ਆਪਣਾ
ਹਾਂ ਹਾਂ, ਨਹੀਂ ਗੁਜਰਾਂਵਾਲਾ ਹੋਵੇ ਤੇ ਉਹ ਲੱਗਦਾ। ਹਾਂ, ਨਹੀਂ, ਸਾਡੇ ਡਾਕਖਾਨੇ ਦਾ ਸਿਸਟਮ ਗੁਜਰਾਂਵਾਲੇ ਨਾਲ ਹੀ
ਡਾਕਖਾਨੇ ਦਾ। ਵੈਸੇ ਉਂਝ ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ।
ਤੁਸੀਂ ਦੱਸੋ। ਉਂਝ ਜ਼ਿਲ੍ਹਾ ਗੁਜਰਾਂਵਾਲਾ Mitran Wali ਵੀ ਲਿਖੀ ਹੈ ਨਾ, ਤੇ ਤਦ ਵੀ ਖਾਤਾ ਆ ਜਾਂਦਾ ਹੈ।
ਅੱਛਾ ਹੈ, ਅੱਛਾ ਲੋ ਜੀ, ਅਸੀਂ ਬੈਠੇ ਹਾਂ ਪਿੰਡ ਮਿੱਤਰਾਂ ਵਾਲੀ, ਬੜਾ ਤਾਰੀਖੀ ਪਿੰਡ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਲਿਆ ਹੋਏਗਾ ਸਟਾਰਟਿੰਗ ਦੇ ਵਿੱਚ ਪੁਰਾਣੀਆਂ ਬਿਲਡਿੰਗਾਂ, ਛੋਟੀ ਇੱਟ ਦਾ ਕੰਮ ਹੋਇਆ, ਨਾਨਕਸ਼ਾਹੀ ਇੱਟ ਲੱਗੀ ਹੈ।
ਹਾਂ,
ਮੇਰੇ ਅੰਦਾਜ਼ੇ ਦੇ ਮੁਤਾਬਕ ਨਾਨਕਸ਼ਾਹੀ ਇੱਟ ਜਿੱਥੇ ਵੀ ਇਸਤੇਮਾਲ ਹੋਈ ਹੈ ਉਹ ਤਕਰੀਬਨ ਕੋਈ ਚਾਰ ਸੌ ਪੰਜ ਸੌ ਸਾਲ ਪੁਰਾਣੀਆਂ ਬਿਲਡਿੰਗ ਨੇ। ਇੱਥੇ ਪਿੰਡ ਦੇ ਵਿੱਚ ਦੋ ਮੰਦਿਰ ਵੀ ਨੇ ਇਸ ਵਕਤ, ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਹਜੇ ਵੀ ਉਸੇ ਤਰ੍ਹਾਂ ਹੀ ਖਲੋਤੇ ਨੇ। ਸਾਈਡਾਂ ਤੇ ਲੋਕਾਂ ਨੇ ਕੂੜਾ ਕਰਕਟ ਸ਼ੁਰੂ ਕਰ ਦਿੱਤਾ ਹੈ। ਗੁਰਦੁਆਰੇ ਦੇ ਕੋਈ ਮੈਨੂੰ ਆਸਾਰ ਨਜ਼ਰ ਨਹੀਂ ਇੱਥੇ ਆਏ। ਬਾਕੀ ਬਜ਼ੁਰਗਾਂ ਨਾਲ ਗੱਲਬਾਤ ਕਰਨੇ ਆ, ਉਹਦੇ ਬਾਰੇ ਚ ਵੀ ਪੁੱਛਣੇ ਆ।
ਗੁਰਦੁਆਰਾ ਹੈ,
ਬਾਕੀ ਬਜ਼ੁਰਗਾਂ ਨਾਲ ਅਸੀਂ ਬਜ਼ੁਰਗਾਂ ਦਾ ਤੁਹਾਨੂੰ ਤਾਰਫ ਕਰਾਉਂਦੇ ਆ।
ਗੁਰਦੁਆਰਾ ਵੀ
ਬਜ਼ੁਰਗ ਨੇ ਸਾਈਂ ਸਦੀਕ ਸਾਹਿਬ ਰਹਿਮਾਨੀ, ਜਿਹੜੇ ਉਸ ਵਕਤ ਦੇ ਆਈ ਵਿਟਨੈਸ ਨੇ, ਇਹਨਾਂ ਉਹ ਸਾਰੇ ਮਾਮਲਾਤ ਵੇਖੇ ਨੇ ਸੰਤਾਲੀ ਤੋਂ ਪਹਿਲਾਂ ਦੇ, ਕਿਹੜੇ ਕਿਹੜੇ ਲੋਕ ਇੱਥੇ ਰਹਿੰਦੇ ਸਨ, ਕਿਵੇਂ ਦੀ ਰਹਿਣ ਵਸੋਂ ਸੀ, ਕਿਵੇਂ ਦਾ ਮੁਹੱਬਤ ਸੀ, ਭਾਈਚਾਰਾ ਸੀ, ਤੇ ਉਹ ਸਾਰੀਆਂ ਗੱਲਾਂ ਇਹਨਾਂ ਕੋਲੋਂ ਸੁਣਾਂਗੇ ਤੇ ਨਾਲ ਤੁਹਾਡੇ ਤੱਕ ਵੀ ਪਹੁੰਚਾਵਾਂਗੇ।
ਸਦੀਕ ਮੰਦ। ਹਾਂ,
ਅਸਲਾਮ ਵਾਲੇਕੁਮ ਜੀ ਬਜ਼ੁਰਗੋ, ਕੀ ਹਾਲ ਜੀ?
ਵਾਲੇਕੁਮ ਸਲਾਮ।
ਠੀਕ ਠਾਕ ਹੋ?
ਖੈਰ, ਸ਼ੁਕਰ ਅੱਲਾਹ ਦਾ ਕਰਮ।
ਅੱਛਾ ਬਜ਼ੁਰਗੋ, ਜਿਸ ਤਰ੍ਹਾਂ ਮੈਂ ਹੁਣ ਜ਼ਿਕਰ ਕਰਨਾ ਹਾਂ ਪਿਆ ਤੇ ਜ਼ਰਾ ਆਪਣਾ ਆਪਣੇ ਮੂੰਹੋਂ ਦੱਸੋ ਜ਼ਰਾ ਆਪਣਾ ਪੂਰਾ ਤਾਰਫ।
ਹਾਂਜੀ,
ਤੁਹਾਡਾ ਨਾਂ ਹੋ ਗਿਆ ਸਾਈਂ ਸਦੀਕ, ਤੇ ਵਾਲਿਦ ਸਾਹਿਬ ਦਾ ਕੀ ਨਾਂ ਜੀ?
ਹਾਂ, ਫਜ਼ਲਦੀਨ।
ਤੇ ਦਾਦਾ ਜੀ ਦਾ ਵੀ ਨਾਂ ਯਾਦ ਜੇ?
ਦਾਦੇ ਦਾ ਨਾਂ ਸੀ ਲੱਭਾ।
ਲੱਭਾ, ਥੋੜਾ ਜਿਹਾ ਉੱਚੀ ਬੋਲਿਆ ਜੀ।
ਲੱਭਾ।
ਅੱਛਾ, ਲੱਭਾ। ਤੇ ਉਸ ਤੋਂ ਵੀ ਅੱਗੇ ਯਾਦ ਜੇ ਕਿ ਨਹੀਂ?
ਨਹੀਂ, ਉਸ ਤੋਂ ਅੱਗੇ।
ਅੱਛਾ ਅੱਛਾ।
ਤੇ ਬਜ਼ੁਰਗੋ, ਕਿੰਨੀ ਉਮਰ ਸੀ ਜਦੋਂ ਸ- ਆਪਣਾ ਵੰਡ ਹੁੰਦੀ ਹੈ ਪੰਜਾਬ ਦੀ, ਪਾਕਿਸਤਾਨ ਬਣਦਾ ਜਦੋਂ?
ਉਦੋਂ ਕੋ ਮੈਂ ਬਾਰਾਂ ਕੁ ਸਾਲ ਦਾ ਸੀ।
ਬਾਰਾਂ ਸਾਲ ਦੇ। ਤੇ ਹੋਸ਼ ਸੰਭਾਲ ਹੈ ਸੀ ਪੂਰੀ?
ਆਹੋ, ਹੋਸ਼ ਸੰਭਾਲੇ ਸੀ ਵੀ ਲੋਕ ਲੁੱਟ ਮਾਰ ਕਰਦੇ, ਬਾਜ਼ਾਰ ਸੀ ਸਾਡਾ ਸਾਰਾ ਹਿੰਦੂਆਂ ਦਾ।
ਅੱਛਾ।
ਇੱਥੇ ਹਿੰਦੂ ਦੁਕਾਨਦਾਰ ਸਨ।
ਸਹੀ।
ਤੇ ਉਹ ਲੋਕ ਬਦਲੇ ਹੁੰਦੇ ਹਨ, ਵੱਡੇ ਬੰਦੇ ਤੇ ਖਾ- ਕੋਈ ਬੋਰੀਆਂ ਚੁੱਕ ਲਿਆ, ਕਿਸੇ ਕੁਝ ਚੁੱਕ ਲਿਆ, ਤੇ ਅਸੀਂ ਖਾਣ ਪੀਣ ਵਾਲੀਆਂ ਟਿੱਕੀਆਂ, ਟਾਫੀਆਂ, ਚਿੜੀਆਂ ਛਿੜੀਆਂ, ਮੂੰਗਫਲੀ, ਰਿਓੜੀਆਂ, ਇਹ ਅਸੀਂ ਜੋ ਖਾਣ ਵਾਲੀਆਂ ਲੈ ਆਉਂਦੇ ਹਾਂ ਭੱਜ ਕੇ।
ਅੱਛਾ, ਯਾਨੀ ਇੱਥੇ ਖੱਤਰੀਆਂ ਦੀਆਂ ਦੁਕਾਨਾਂ ਸੀ।
ਖੱਤਰੀਆਂ ਦੀਆਂ ਦੁਕਾਨਾਂ।
ਇੱਥੇ ਜਿਹੜੀ ਆਬਾਦੀ ਕੌਮਾਂ ਰਹਿੰਦੀਆਂ ਸਨ, ਉਹ ਕਿਹੜੀਆਂ ਕਿਹੜੀਆਂ ਸਨ? ਮੁਸਲਮਾਨ, ਹਿੰਦੂ, ਸਿੱਖ, ਈਸਾਈ, ਉਹ ਜ਼ਰਾ ਤੁਸੀਂ ਦੱਸੋ ਕਿਹੜੇ ਕਿਹੜੇ ਸਨ ਇੱਥੇ?
ਹਾਂ, ਇੱਥੇ ਈਸਾਈ ਵੀ ਸਨ, ਮੁਸਲਮਾਨ ਵੀ ਸਨ।
ਅੱਛਾ।
ਸਿੱਖ ਵੀ ਸਨ, ਹਿੰਦੂ ਵੀ ਸਨ।
ਠੀਕ ਹੈ।
ਹਾਂਜੀ।
ਤੇ ਤਾਦਾਦ ਕਿੰਨਾ ਦੀ ਜ਼ਿਆਦਾ, ਜ਼ਿਆਦਾ ਕਿਹੜੇ ਸਨ ਵਿੱਚੋਂ?
ਤਾਦਾਦ ਜਿਹੜੀ ਸੀ ਨਾ, ਤਾਦਾਦ ਮੁਸਲਮਾਨਾਂ ਦੀ ਜ਼ਿਆਦਾ ਸੀ ਇੱਥੇ।
ਅੱਛਾ।
ਹਿੰਦੂ ਘੱਟ ਸਨ, ਸਿੱਖ ਵੀ ਘੱਟ ਸਨ, ਪੂਰੇ ਸਨ।
ਅੱਛਾ।
ਤੇ ਉਂਝ ਜ਼ਿਮੀਂਦਾਰ ਹੈ ਸਨ ਸਿੱਖ ਜਿਹੜੇ ਹਨ, ਹਿੰਦੂਆਂ ਦੀ ਜ਼ਮੀਨ ਕੋਈ ਨਹੀਂ ਸੀ।
ਅੱਛਾ। ਅੱਛਾ।
ਤੇ ਇੱਥੇ ਸਿੱਖ ਹੀ ਸਨ ਜਿਨ੍ਹਾਂ ਦੀ ਜ਼ਮੀਨ ਸੀ।
ਠੀਕ ਹੈ।
ਆਹ ਤ੍ਰੈ ਚਾਰ ਖੂਹ ਨੇ ਨਾ ਬਾਈ ਵਾਲੀ, ਤੇ ਇਹ ਸਿੱਖਾਂ ਦੇ ਸਨ।
ਠੀਕ ਹੋ ਗਿਆ। ਤੇ ਹਿੰਦੂਆਂ ਦਾ ਕੀ ਕੰਮ ਸੀ ਇੱਥੇ?
ਹਿੰਦੂਆਂ ਦੀ ਦੁਕਾਨਦਾਰੀ ਸਨ।
ਕਿੰਨੀਆਂ ਕੁ ਦੁਕਾਨਾਂ ਸਨ ਇੱਥੇ?
ਦੁਕਾਨਾਂ ਇੱਥੇ ਤੁਸੀਂ ਬਾਜ਼ਾਰੇ ਉੱਥੋਂ ਸ਼ੇਖਾਂ ਵਾਲੇ ਦਾਰੇ ਕੋਲੋਂ ਵੜ ਜਾਈਏ ਨਾ, ਬਾਜ਼ਾਰੇ ਦੇ ਤੋੜ ਅੱਡੇ ਤੇ ਸਨ ਹਿੰਦੂਆਂ ਦੀਆਂ ਦੁਕਾਨਾਂ।
ਅੱਛਾ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਦੋਂ ਜਾ ਕੇ ਪੁੱਛਦੇ ਹਾਂ ਤੇ ਉੱਥੇ ਇੱਕ ਅੱਧੀ ਦੁਕਾਨ ਹੁੰਦੀ ਹੈ, ਇੱਕ ਜਾਂ ਦੋ ਦੁਕਾਨਾਂ ਇੱਕ ਪਿੰਡ ਦੇ ਵਿੱਚ ਖੱਤਰੀਆਂ ਦੀਆਂ।
ਹਾਂ, ਨਹੀਂ।
ਇੱਥੇ ਜ਼ਿਆਦਾ ਸਨ?
ਇੱਥੇ ਹੈ ਸਨ ਹੀ ਖੱਤਰੀਆਂ ਦਾ ਸਾਰਾ ਬਾਜ਼ਾਰ, ਇੱਥੇ ਮੁਸਲਮਾਨ ਦੀ ਦੁਕਾਨ ਹੀ ਕੋਈ ਨਹੀਂ ਬਾਜ਼ਾਰ ਵਿੱਚ।
ਅੱਛਾ।
ਇਹ ਤੇ ਇਹਨਾਂ ਦੇ ਜਾਣ ਤੋਂ ਬਾਅਦ ਲੋਕਾਂ ਖਰੀਦੀਆਂ ਨੇ ਦੁਕਾਨਾਂ ਮੁਸਲਮਾਨਾਂ ਨੇ ਜਦੋਂ ਵੰਡ ਹੋਈ ਤੇ ਉਹ।
ਸਹੀ। ਬਜ਼ੁਰਗੋ, ਸਾਈਡਾਂ ਦੇ ਕਿਹੜੇ ਕਿਹੜੇ ਪਿੰਡ ਸਨ ਇੱਥੇ, ਥੋੜ੍ਹਾ ਜਿਹਾ ਦੱਸੋ ਹਾਂ, ਕੋਈ ਲਹਿੰਦੇ ਚੜ੍ਹਦੇ। ਇਸ ਪਿੰਡ 'ਚ ਅਸੀਂ ਹੁਣ ਜਿਸ ਤੇ ਮਿੱਤਰਾਂ ਵਾਲੀ ਬੈਠੇ ਹਾਂ, ਇੱਥੋਂ ਅਗਰ ਅਸੀਂ ਚੜ੍ਹਦੇ ਪਾਸੇ ਵੇਖੀਏ ਤਾਂ ਕਿਹੜੇ ਕਿਹੜੇ ਪਿੰਡ ਨੇ?
ਹਾਂਜੀ। ਚੜ੍ਹਦੇ ਪਾਸੇ ਇੱਧਰ ਬੰਬਾਂ ਵਾਲਾ, ਹੈਡ ਬੰਬਾਂ ਵਾਲਾ।
ਅੱਛਾ।
ਆਹ ਨਿੱਕਾ ਕਲਾ।
ਠੀਕ ਹੈ।
ਇੱਧਰ ਪਹਾੜ ਪਾਸੇ ਵੇਖੀਏ, ਇੱਧਰ ਕਨਨ ਸਿਆਣ ਹੈ।
ਪਹਾੜ ਪਾਸੇ? ਠੀਕ ਹੈ।
ਕੋਟਲੀ ਖਾਨੋ ਦੀ ਹੈ।
ਅੱਛਾ।
ਗੜ੍ਹਾ ਕਲਾਂ।
ਠੀਕ ਹੈ।
ਦੋ ਗੜ੍ਹੇ ਨੇ, ਛੋਟਾ ਇੱਕ ਵੱਡਾ। ਤੇ ਇੱਧਰ ਲਹਿੰਦੇ ਪਾਸੇ ਵੇਖੀਏ ਤੇ ਇੱਧਰ ਜੌੜਾ ਚੌੜਾ।
ਆ ਠੀਕ ਹੈ, ਦੋਵੇਂ ਪਿੰਡ।
ਆ ਗਿੱਲਾਂ ਚੱਕ ਕੇ।
ਠੀਕ ਹੈ।
ਇਹ ਪਿੰਡ ਨੇ ਪਰਾਂ ਇਹ ਲੈਨ ਜਾ ਚੜ੍ਹਦੀ ਆ ਜਾਂਦੇ ਪੁਲ ਨੂੰ।
ਠੀਕ ਹੈ, ਔਜਲੇ ਪੁਲ, ਠੀਕ, ਗੱਖੜ ਤੋਂ ਅਗਲੇ ਪਾਸੇ।
ਹਾਂ, ਨੈਲਾਂ ਦੇ ਕੋਟ।
ਠੀਕ ਹੋ ਠੀਕ ਹੋ ਗਿਆ, ਕੋਟ ਇਨਾਇਤ ਖਾਂ ਤੇ ਅੱਗੇ ਸਿੱਧਾ ਔਜਲਾ।
ਔਜਲਾ।
ਠੀਕ ਹੋ ਗਿਆ।
ਜਾ ਚੜ੍ਹਦੀ ਤੇ ਇੱਧਰ
ਦੱਖਣ ਵਾਲੇ ਪਾਸੇ?
ਭਾਡੇ ਵਾਲਾ ਸਾਡੇ ਸਿਆਲਕੋਟ ਦੇ ਜ਼ਿਲ੍ਹੇ 'ਚ।
ਅੱਛਾ।
ਤੇ ਪਰਾਂ ਫਿਰ ਜਲਾਲ ਤੇ
ਇਬਨ ਵਾਲੀ ਤੇ ਸਾਰੇ ਪਿੰਡ।
ਇਬਨ ਵਾਲੀ, ਇਹ ਸਾਰੇ ਪਿੰਡ ਪਰਾਂ ਕੋਈ ਆ ਜੌੜਾ ਚੌੜਾ ਵੀ ਗੁਜਰਾਂਵਾਲੇ 'ਚ ਹੀ ਹੈ, ਜਵੜਾ ਚੌੜਾ।
ਸਾਰੇ ਇੱਧਰਲੇ ਪਾਸੇ ਆ ਜਾਂਦੇ। ਅੱਛਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੋ ਕਿ ਇੱਥੇ ਦੁਕਾਨਾਂ ਸਨ ਜ਼ਿਆਦਾ ਸ- ਹਿੰਦੂਆਂ ਦੀ, ਹਿੰਦੂ ਖੱਤਰੀ ਸਨ ਜਾਂ ਵੈਸੇ ਦੂਸਰੇ ਜਿਹੜੇ ਆਮ ਹਿੰਦੂ ਸਨ, ਉਹਨਾਂ ਵੀ ਦੁਕਾਨਾਂ ਪਾਈਆਂ ਸਨ ਇੱਥੇ?
ਹਿੰਦੂਆਂ ਦੀ। ਨਹੀਂ, ਖੱਤਰੀ ਸਨ, ਹੋਰ ਨਾ ਵੀ ਲੋਕਾਂ ਪਾਈਆਂ ਹਨ ਇੱਥੇ। ਇਹ ਹਿਸਾਬ ਲਾ ਜਿਹੜਾ ਨੌ ਨਵੇਂ ਪਿੰਡ ਸੀ, ਇੱਥੇ ਸ਼ੁਰੂ ਤੋਂ ਯੂਨੀਅਨ ਕੌਂਸਲ ਰਹੀ ਹੈ, ਡਾਕਖਾਨਾ ਵੀ ਰਿਹਾ।
ਸੰਤਾਲੀ ਤੋਂ ਪਹਿਲਾਂ ਵੀ?
ਹਾਂਜੀ।
ਅੱਛਾ।
ਇਹ ਅੰਗਰੇਜ਼ਾਂ ਦੇ ਵਕਤ ਦਾ।
ਸਹੀ।
ਇੱਥੇ ਡਾਕਖਾਨਾ ਵੀ, ਯੂਨੀਅਨ ਕੌਂਸਲ ਵੀ, ਸਕੂਲ ਵੀ ਦਸਵੀਂ ਤੇ
ਸਹੀ। ਯੂਨੀਅਨ ਕੌਂਸਲ ਸਿਰਫ ਮਿੱਤਰਾਂ ਵਾਲੀ ਦੀ ਸੀ ਕਿ ਨਾਲ ਨਾਲ ਦੇ ਪਿੰਡ ਦੀ ਵੀ ਇਹਦੇ ਇਸੇ ਯੂਨੀਅਨ ਕੌਂਸਲ ਚ ਪੈਂਦੇ?
ਨਾਲ ਪ- ਸਾਡੇ ਉਹ ਕੋਲ ਹੀ ਗੜੇ ਨੇ ਥੋੜੇ ਨੇ ਲਾ ਕੇ।
ਅੱਛਾ।
ਉਹ ਵੀ ਇਹ ਪਿੰਡ ਨਾਲ ਲੱਗਦਾ, ਨਿੱਕਾ ਕਾਲਾ ਵੀ ਇਹਦੇ ਨਾਲ ਲੱਗਦਾ, ਪਹਾੜੇ ਵਾਲਾ ਵੀ ਇਹਦੇ ਨਾਲ ਲੱਗਦਾ।
ਸਾਰਿਆਂ ਦੀ ਇੱਕੋ ਯੂਨੀਅਨ ਕੌਂਸਲ ਮਿੱਤਰਾਂ ਵਾਲੀ?
ਮਿੱਤਰਾਂ ਵਾਲੇ ਸੀ ਇਹਨਾਂ ਛੋਟਿਆਂ ਪਿੰਡਾਂ ਦੇ।
ਅੱਛਾ, ਉਹਨਾਂ ਖੱਤਰੀਆਂ ਜਿਹੜੇ ਹਿੰਦੂ ਤੁਸੀਂ ਦੱਸਦੇ ਹੋ, ਉਹਨਾਂ ਚੋਂ ਕਿਸੇ ਦਾ ਨਾਂ ਚੇਤੇ ਹੈ? ਕਿਹਦੀ ਕਿਹਦੀ ਦੁਕਾਨ ਹੁੰਦੀ ਸੀ ਇੱਥੇ?
ਆਹ ਦੁਕਾਨ ਇੱਥੇ ਕੁਝ ਆਸਾਂਬਾ ਤੋਂ ਹਿੰਦੂ ਆਏ ਹਨ, ਉਹਨਾਂ ਨੂੰ ਆਸਾਂਬਾਦੀ ਕਹਿੰਦੇ ਹਨ।
ਅੱਛਾ, ਉਹ ਬਾਅਦੋਂ ਉੱਠ ਕੇ ਆਏ ਸਨ?
ਤੇ ਆ ਨਹੀਂ, ਸਾਡੇ ਹੋਸ਼ ਪਹਿਲਾਂ ਹੀ ਉਹ ਆ ਗਏ।
ਪਰ ਅਲ ਸ਼ੁਰੂ ਅਲ ਪਈ ਸੀ ਉਹਨਾਂ ਦੀ ਹਾਫਜ਼ਾਬਾਦ ਦੀ।
ਆਸਾਂ ਆਸਾਂਬਾਦੀ।
ਸਹੀ।
ਤੇ ਇੱਕ ਖਰਾਣੇ, ਉਹਨਾਂ ਨੂੰ ਆਂਹਦੇ ਹਨ ਖਰਾਣੇ, ਖਰਾਣੇ।
ਅੱਛਾ।
ਉਹਨਾਂ ਦੀ ਜ਼ਾਤ ਖਰਾਣੇ ਸੀ, ਉਹਨਾਂ ਦੀਆਂ ਦੁਕਾਨਾਂ ਹਨ। ਇੱਕ ਲਖਮੀ ਹਲਵਾਈ ਸੀ, ਉਹ ਹਲਵਾਈਆਂ ਦੀ ਦੁਕਾਨ ਸੀ।
ਅੱਛਾ।
ਉਹਨੇ ਸੁਬਾਹ ਜੋੜਾ ਹੋਰ ਪਾਣਾ, ਪਿਛਲੇ ਪੈਰ ਹੋਰ ਪਾਣਾ, ਬਹੁਤ
ਵਾਹ ਵਾਹ, ਕਿਆ ਬਾਤ, ਚਮਕੀਲੇ ਕੁਰਤੇ।
ਸਾਫ ਸੁਥਰਾ ਤੇ ਉਂਝ ਵੀ ਗੋਰਾ ਨਸ਼ੋ ਤੇ ਜਵਾਨ ਵੀ ਤੇਰੇ ਨਾਲੋਂ ਵੀ ਉੱਚਾ।
ਨਾਂ ਕੀ ਦੱਸਿਆ ਜਿਹਦਾ?
ਉਹਦਾ ਲਖਮੀ ਸੀ ਨਾਂ, ਲਖਮੀ ਹਲਵਾਈ।
ਲਖਮੀ ਹਲਵਾਈ। ਜੀ, ਠੀਕ ਹੈ।
ਉਹਦੇ ਤੇ ਹਿੰਦੂਆਂ ਦੀਆਂ।
ਇਹ ਉਸ ਵਕਤ ਜਵਾਨ ਸੀ ਕਿ ਆਪਣਾ ਮੁੰਡਾ ਖੁੰਡਾ ਸੀ?
ਨਹੀਂ, ਜਵਾਨ, ਹੋਰ ਜਵਾਨ।
ਅੱਛਾ, ਬੱਚੇ ਬੁੱਚੇ ਸ਼ਾਦੀ ਹੋਈ ਸੀ ਇੱਥੇ?
ਹਾਂ, ਸ਼ਾਦੀ ਉਹਦੀ ਹੋਈ।
ਉਹਦੇ ਕੋ ਬੱਚਿਆਂ ਦੇ ਕੋਈ ਨਾਂ ਕੋ ਹੈ ਕੋਈ?
ਬੱਚਿਆਂ ਦਾ ਨਾਂ ਦਾ ਨਹੀਂ ਪਤਾ। ਔਰ ਇੱਕ ਹਰੀ ਰਾਮ ਡਾਕਟਰ ਸੀ।
ਡਾਕਟਰ?
ਹਾਂ।
ਹਕੀਮ ਸੀ ਕਿ ਡਾਕਟਰ ਸੀ?
ਡਾਕਟਰ ਸੀ, ਡਾਕਟਰ ਸੀ।
ਅੱਛਾ, ਪੜ੍ਹਿਆ ਲਿਖਿਆ।
ਹਾਂ, ਪੜ੍ਹਿਆ ਲਿਖਿਆ।
ਕਿਆ ਬਾਤ ਹੈ ਜੀ। ਅੱਛਾ, ਹਰੀ ਰਾਮ।
ਤੇ ਆ ਉਹ ਵੀ ਹਿੰਦੂ ਸੀ। ਉਹਦਾ ਮੁੰਡਾ ਇੱਕ ਮਦਨੀ ਸੀ, ਉਹ ਸਾਡੇ ਨਾਲ ਪੜ੍ਹਦਾ ਰਿਹਾ।
ਅੱਛਾ, ਉਹਦਾ ਮੁੰਡਾ ਮਦਨੀ।
ਮਦਨੀ।
ਡਾਕਟਰ ਹਰੀ ਰਾਮ, ਉਹਦਾ ਮੁੰਡਾ ਮਦਨੀ।
ਹਾਂ।
ਅੱਛਾ, ਮਦਨੀ ਨਾਂ ਤੇ ਮੁਸਲਮਾਨ ਵਾਲਾ ਨਹੀਂ ਕੋ- ਜਾਂ ਮ- ਕੋਈ ਹੋਰ ਹੋਣਾ?
ਨਹੀਂ। ਹਾਂ, ਮਦਨੀ, ਮਦਨੀ।
ਆ ਠੀਕ ਠੀਕ। ਅੱਛਾ, ਉਹ ਤੁਹਾਡੇ ਨਾਲ ਪੜ੍ਹਦਾ ਹੁੰਦਾ ਸੀ ਮਦਨੀ, ਤੁਹਾਡਾ ਹਾਣੀ ਸੀ?
ਹਾਂ ਹਾਂ ਹਾਂ।
ਵਾਹਵਾ ਯਾਰਾਨਾ ਸੀ ਉਹਦੇ ਨਾਲ।
ਹਾਂ।
ਇਹ ਤੇ ਹੋ ਗਏ ਹਿੰਦੂਆਂ ਦੇ, ਹੋਰ ਕੋਈ ਨਾਂ ਚੇਤੇ ਹੋਣ ਜਿਹੜੇ?
ਹਾਂ। ਹੋਰ ਇੱਥੇ ਲਾਲਾ ਦੀਵਾਨ ਚੰਦ ਸੀ।
ਹਾਂ, ਜਿਹਦਾ ਪੂਰਾ ਨਾਮ ਵੱਜਦਾ ਲਾਲਾ ਦੀਵਾਨ ਚੰਦ, ਜਦੀ ਆਂਦੇ ਨੇ ਉਹ ਆਪਣਾ ਉਸ ਮਹੱਲੇ ਪੂਰਾ ਇੱਕ ਹਵੇਲੀ ਸੀ, ਉਹਦਾ ਘਰ ਸੀ ਉਹ।
ਹਾਂ ਆ ਘਰ ਸੀ ਉਹਦਾ।
ਹਾਂ ਹਾਂ।
ਹਵੇਲੀ ਇੱਧਰ ਸੀ ਜਿੱਥੇ ਹੁਣ ਕਦੀ ਵੇਖਿਆ ਹੋਇਆ ਜਹਾਜ਼ ਚੌਰੀ ਨਾ ਖੜੇ।
ਆਜ਼ਾਦ ਚੀਮੇ ਦੇ ਗਲੀ ਦੇ ਅੰਦਰ।
ਉਹ ਜਿੱਥੇ ਗਲਾ ਨਹੀਂ ਜਾਂਦਾ ਪਰਾਂ ਜਹਾਜ਼ ਤੇ, ਉਹ ਗਲੇ ਇੱਧਰੋਂ ਜਾਈਏ ਤੇ ਖੱਬੇ ਹੱਥ, ਉੱਧਰੋਂ ਆਈਏ ਤੇ ਸੱਜੇ ਹੱਥ ਸੀ ਹਵੇਲੀ।
ਹਾਂ ਹਾਂ ਹਾਂ। ਅੱਛਾ,
ਉੱਥੇ ਉਹਨੇ ਮਾਲ ਰੱਖਿਆ ਸੀ। ਉਂਝ ਮੁਖਤਿਆਰ ਸੀ ਰਾਜਿਆਂ ਦਾ ਉਹ,
ਠੀਕ ਹੈ।
ਰਾਜਿਆਂ ਦਾ, ਵਜ਼ੀਰਾਂ ਬਾਰੀਆਂ ਦਾ ਮੁਖਤਿਆਰ ਸੀ। ਹਾਂ, ਆ ਜਿੰਨੀ ਜ਼ਮੀਨ ਆ ਪਿੰਡ ਦੀ ਚੁਹਾਈ ਸੀ, ਰਾਜਿਆਂ ਦੀ, ਤੇ ਉਹ ਹੀ ਠੇਕੇ ਤੇ ਦਿੰਦਾ ਸੀ।
ਸਹੀ।
ਲਾਲਾ ਦੀਵਾਨ ਚੰਦ ਦੀ ਕੋਲ ਲੋਕ ਲੈਂਦੇ ਹਨ ਠੇਕਾ।
ਹਾਂ।
ਤੇ ਉਹਨੇ ਠੇਕਾ ਕਰਾ ਕੇ ਤੇ
ਯਾਨੀ ਉਹਦੀ ਆਪਣੀ ਦੁਕਾਨਦਾਰੀ ਨਹੀਂ ਸੀ, ਉਹ ਸਿਰਫ ਉਹਨਾਂ ਦਾ ਹੀ ਮੁਨਸ਼ੀ ਸੀ, ਰਾਜਿਆਂ ਦਾ ਹੀ ਵਜ਼ੀਰ।
ਮੁੰਸ਼ੀ ਸੀ ਰਾਜਿਆਂ ਦਾ, ਪਰ ਉਂਝ ਤੇ ਆ ਬਾਤ ਹੈ ਉਹਦੀ।
ਅੱਛਾ, ਬੰਦਾ ਮਾੜੇ ਚੰਗੇ ਦਾ ਖਿਆਲ ਰੱਖਦਾ।
ਅਗਾਂਹ ਇਹ ਆ ਇੰਡਸਨ ਦੀ ਨਾ ਮੈਂ ਨਾ ਕੋਈ ਕੰਮ ਹੈ ਪਿੰਡ 'ਚ, ਸਾਰੇ ਪਿੰਡ ਦਾ ਚੌਧਰੀ ਉਹ ਸੀ।
ਕਿਆ ਬਾਤ ਹੈ।
ਮੁਸਲਮਾਨਾਂ ਦਾ ਕੀ ਤੇ ਜੋ ਨਿਆਂ ਹੋਣਾ ਉੱਥੇ ਹੋਣਾ।
ਸਹੀ।
ਪੁਲਿਸ ਆਉਣੀ ਹੈ ਤੇ ਉਹਦੇ ਡੇਰੇ ਤੋਂ ਸਿਵਾ ਕਿੱਲੇ ਨਹੀਂ ਆਉਣੀ।
ਸਹੀ। ਲਾਲਾ ਦੀਵਾਨ ਚੰਦ।
ਲਾਲਾ ਦੀਵਾਨ ਚੰਦ ਉਹਦੀ ਅਗਾਂਹ ਹਿੰਦੁਸਤਾਨ ਦੀ ਸਭ ਮਸ਼ਹੂਰ ਸੀ ਉਹ।
ਸਹੀ।
ਲਾਲਾ ਦੀਵਾਨ ਚੰਦ।
ਤੇ ਉਹਦੇ ਕੋਈ ਪੁੱਤਰ ਵੀ ਹੈ ਸਨ ਲਾਲੇ ਦੀਵਾਨ ਦੇ?
ਆ ਉਹਨਾਂ ਟੁਰ ਗਿਆ।
ਕੋਈ ਨਾਂ ਚੇਤੇ ਹੈ ਉਹਦੇ ਪੁੱਤਰਾਂ ਦਾ?
ਨਹੀਂ।
ਅੱਛਾ।
ਉਹਦਾ ਘਰ ਉਹ ਬਾਜ਼ਾਰ ਚ ਗਲੀ ਭਰਾ ਜਾਂਦੀ, ਉੱਚੇ ਥਾਂ ਹੋਰੇ ਕੋਲ ਤੁਹਾਨੂੰ ਕਿਸੇ ਦੱਸਿਆ ਹੋਵੇ।
ਮੈਂ ਵੇਖ ਕੇ ਆਇਆ ਮ- ਮਕਾਨ, ਉਹ ਵਿਖਾਇਆ ਸੀ ਕਿਸੇ ਨੇ, ਬੜਾ ਸੋਹਣਾ ਬਣਿਆ ਸੀ, ਬਰੀਕ ਇੱਟ ਲੱਗੀ ਉਹਨੂੰ ਤੇ ਆ
ਆ ਬਰੇਕ ਤੇ ਅੱਗੇ ਲੋਹੇ ਦਾ ਜੰਗਲਾ ਜਿਹਾ ਲੱਗਿਆ ਬਾਹਰ।
ਬਾਰੀਆਂ ਜੀਆਂ ਵੀ ਬਣੀਆਂ ਨੇ ਉਹਦੇ।
ਉਹ ਇਹ ਮਗਰੋਂ ਕਈ ਨਕਸ਼ੇ ਨਾ ਬਦਲੇ ਨੇ ਲੋਕਾਂ ਨੇ।
ਸਹੀ ਸਹੀ ਸਹੀ। ਅੱਛਾ, ਇਹ ਤੇ ਹੋ ਗਏ ਹਿੰਦੂਆਂ ਦੀ ਕਹਾਣੀ। ਸਿੱਖਾਂ ਦੇ ਵਾਲੇ ਪਾਸੇ ਹੁਣ ਆਈਏ ਨੇ, ਜਿਹੜੇ ਵਾਹੀ ਬੀਜੀ ਕਰਦੇ ਹਨ। ਕਿੰਨੇ ਖੂਹ ਚੱਲਦੇ ਸਨ ਪਿੰਡ ਦੇ?
ਪਿੰਡ ਦੇ ਖੂਹ ਆ ਸਨ, ਲਹਿੰਦੇ ਪਾਸੇ ਵੀ ਸਨ, ਚੜ੍ਹਦੇ ਪਾਸੇ।
ਕੀ ਕੀ ਨਾਂ ਸਨ ਖੂਹਾਂ ਦੇ?
ਖੂਹਾਂ ਦਾ ਨਾਂ ਸੀ ਆਹ ਇੱਕ ਗੋਰੇ ਵਾਲਾ, ਮੈਰੀ ਹੋ ਗਈ, ਕੋਟਲੀ ਵਾਲਾ ਖੂਹ ਹੋ ਗਿਆ।
ਗੋਰੇ ਵਾਲਾ ਹੋ ਗਿਆ, ਮੈਰੀ ਹੋ ਗਈ, ਕੋਟਲੀ ਵਾਲਾ ਖੂਹ,
ਹਾਂ, ਇੱਕ ਪਰਾਂ ਫੱਸੀ ਵਾਲਾ ਸੀ।
ਫੱਸੀ ਵਾਲਾ ਖੂਹ।
ਹਾਂ, ਤੇ ਇਧਰੋਂ ਆ ਦੁਪੱਟਾ ਸੀ, ਤੇ ਉਧਰੋਂ ਉਹ ਸੀ ਇੱਕ ਨਵਾਂ ਖੂਹ ਨੂੰ ਆਂਦੇ ਹਨ ਪਿੰਡੋਂ ਪਾੜ ਪਾਸੇ।
ਠੀਕ ਹੈ। ਦੁਹਟਾ, ਠੀਕ ਹੈ। ਅੱਛਾ। ਸਹੀ।
ਇਹ ਆਹ ਵੇਖਣੇ ਚੱਲਦੇ
ਇਹ ਸਾਰਿਆਂ ਤੇ ਸਿੱਖਾਂ ਦੀ ਵਾਹੀ ਸੀ?
ਸਾਰਿਆਂ ਦੇ ਸਿੱਖਾਂ ਦੀ ਵਾਹੀ।
ਅੱਛਾ, ਕੋਈ ਸਿੱਖਾਂ ਦੇ ਨਾਮ ਚੇਤੇ ਹੋਣ ਤੁਹਾਡੇ ਕਿਹੜੇ ਕਿਹੜੇ?
ਉਹ ਉਹਨਾਂ ਦਾ ਨਹੀਂ ਪਤਾ। ਤੇ ਆ ਜਾਗਰ ਕਿਆ ਨਾ ਸੀ, ਆ ਜਿਹੜੀ ਜ਼ਮੀਨ 'ਤੇ ਬੈਠੇ ਆ, ਇਹ ਚੌਧਰੀ ਦੇਸ ਦੀ ਸੀ।
ਚੌਧਰੀ ਦੇਸ, ਇਹ ਸਿੱਖ ਸੀ?
ਦੇਸ ਸਿੱਖ ਦੀ।
ਅੱਛਾ, ਇਹ ਉਹਦੀ ਸੀ। ਤੇ ਇਹ ਕਿਹੜੇ ਖੂਹ ਦੀ ਵਾਹੀ ਹੈ ਇਹ ਜਿਹਦੇ 'ਚ ਅਸੀਂ ਹੁਣ ਬੈਠੇ ਹਾਂ?
ਹਾਂ, ਇਹ ਆ ਨਹੀਂ, ਇਹ ਆ ਗਾਜੀ ਵਾਲਾ,
ਨਵੇਂ ਦੀ? ਹਾਂ, ਗਾਜੀ ਵਾਲੇ ਦੀ। ਠੀਕ ਹੋ ਗਿਆ। ਤੇ ਉਹ ਜਿਹੜਾ ਜਾਗਰ ਸਿੰਘ ਸੀ ਜਿਹੜਾ ਤੁਸੀਂ ਦੱਸਦੇ ਹੋ,
ਗਾਜੀ ਵਾਲਾ। ਹਾਂ, ਉਹ ਆ ਗੋਰੇ ਵਾਲੇ।
ਉਹ ਗੋਰੇ ਵਾਲੇ ਸੀ।
ਇਹ ਉਹਨੇ ਖਾਨਦਾਨ ਇੱਕ ਹੀ ਸੀ।
ਅੱਛਾ, ਇਹ ਕਿਹੜੇ ਅਹ, ਸਿੱਖ ਕਿਹੜੇ ਸਨ? ਇਹ ਚੀਮੇ ਸਨ?
ਹਾਂ, ਚੀਮੇ।
ਸਾਰੇ ਹੀ ਚੀਮੇ ਸਨ?
ਹਾਂ, ਚੌਧਰੀ।
ਅੱਛਾ, ਨਹੀਂ ਬਾਕੀ ਹੋਰ ਕੋਈ ਇਹਨਾਂ ਦੇ ਵਿੱਚ ਕੋਈ ਵੜੈਚ ਜਾਂ ਕੋਈ ਹੋਰ?
ਨਹੀਂ ਨਹੀਂ, ਹੋਰ ਕੰਮ
ਸਿਰਫ ਚੀਮੇ ਸਨ। ਅੱਛਾ, ਹੋਰ ਕੋਈ ਨਾਮ ਇਹਨਾਂ ਦਾ ਚੇਤੇ ਹੋਵੇ?
ਨਹੀਂ, ਹੋਰ ਨਹੀਂ। ਹੋਰ
ਇੱਕ ਉਜਾਗਰ ਸਿੰਘ ਤੇ ਇੱਕ ਹੈ ਤੁਸੀਂ ਦੱਸਿਆ ਮਦਨੀ।
ਹਾਂ, ਲਾਲਾ ਦੀਵਾਨ ਚੰਦ।
ਅੱਛਾ, ਉਹ ਵੀ ਸਿੱਖ ਸੀ?
ਨਹੀਂ, ਉਹ ਹਿੰਦੂ ਸੀ, ਮੋਨਾ ਸੀ। ਉਹ ਵੀ ਛੇ ਫੁੱਟ ਦਾ ਜਵਾਨ ਸੀ, ਗੋਰਾ ਨਹੀਂ ਸੀ।
ਅੱਛਾ।
ਓਏ ਵੱਡੇ ਵਾਲੇ ਉੱਥੋਂ ਟੁਰਨਾ, ਉਹ ਬਾਜ਼ਾਰ ਦੀ ਖੁੰਡੀ ਤੇ ਖੁੰਡੀ ਬਾਅਦ ਨਾਲ ਲਾ ਲੈਣੀ। ਛੇ ਫੁੱਟ ਦਾ ਜਵਾਨ ਸੀ ਬਾਬਾ ਜੀ ਕੱਦ ਉਹਦਾ।
ਹਾਂ
ਤੇ ਵੱਡੇ ਨਿੱਕੇ ਨੇ, ਲਾਲਾ ਜੀ ਸਲਾਮ ਹੈ, ਲਾਲਾ ਜੀ ਸਲਾਮ ਹੈ।
ਹਾਂ,
ਉਹਨੇ ਵੀ ਕਿਸੇ ਨੂੰ ਨਹੀਂ ਜਵਾਬ, ਮਤਲਬ ਬਗੈਰ ਜਵਾਬ ਤੋਂ ਅਗਾਂਹ ਟੁਰਨਾ, ਉਹਨੇ ਆਖਣਾ, ਭਾਈ ਜੀ ਸਲਾਮ ਹੈ, ਭਾਈ ਜੀ ਸਲਾਮ ਹੈ, ਭਾਈ ਜੀ ਸਲਾਮ।
ਯਾਨੀ ਨਾ ਦੇਣਾ। ਹਾਂ। ਕਿਆ ਬਾਤ ਹੈ। ਠੀਕ ਹੈ,
ਐਡਾ ਖੁਲਕ ਵਾਲਾ, ਪਿਆਰ ਵਾਲਾ ਬੰਦਾ ਸੀ।
ਠੀਕ ਹੋ ਗਿਆ।
ਤੇ ਉਹਦੇ ਕੋਲ ਪਰਿਆ ਪੰਚਾਇਤਾਂ ਹੁੰਦੀਆਂ ਹਨ ਬਾਹਰ ਦੀਆਂ।
ਬਜ਼ੁਰਗੋ, ਇੱਥੇ ਸਕੂਲ ਵੀ ਹੈ ਸੀ ਪਿੰਡ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਕਿ ਡਾਕਖਾਨਾ ਵੀ ਸੀ, ਯੂਨੀਅਨ ਕੌਂਸਲ ਵੀ ਸੀ, ਤੇ ਸਕੂਲ ਵੀ ਉਸੇ ਵਕਤ ਅ, ਇੱਥੇ ਸੀ।
ਹਾਂਜੀ, ਸਕੂਲ ਸਕੂਲ ਆ ਸਕੂਲ ਸਕੂਲ ਉਦੋਂ ਸੀ ਅੱਠਵੀਂ ਦੀ।
ਕਿੰਨਵੀਂ ਤੱਕ ਸੀ ਸਕੂਲ? ਅੱਛਾ, ਤੇ ਗਏ ਹੋ ਤੁਸੀਂ ਵੀ ਸਕੂਲੇ?
ਆਹ ਸਕੂਲ ਜਿਹੜਾ ਨਾ ਉਹ ਪਰਾਂ ਪੁਲ ਤੋਂ ਪੁਲ ਤੋਂ ਲਹਿੰਦੇ ਅੱਗੇ ਪ- ਖੱਬੇ ਹੱਥ ਹੁੰਦਾ, ਇਹ ਉਦੋਂ ਆ ਗਈ।
ਆ ਕੁੜੀਆਂ ਦੇ ਸਕੂਲ ਦਾ? ਅੱਛਾ, ਇਹ ਜਿਹੜੇ ਹੁਣ ਬਣੇ ਨਾ ਨਵੇਂ ਨੇ, ਇਹ ਦੋਵੇਂ ਕੁੜੀਆਂ ਦਾ ਤੇ ਮੁੰਡਿਆਂ ਦਾ ਇਕੱਠਾ ਬਣਿਆ ਜਿਹੜਾ?
ਹਾਂ, ਉਹ ਆਹ ਸਕੂਲ ਕੁੜੀਆਂ ਦਾ।
ਨਹੀਂ ਨਹੀਂ, ਇੱਥੇ ਅੱਗੇ ਕਰਕੇ ਆਹ ਆ ਇੱਥੇ ਵੇ, ਬਿਲਕੁਲ ਆਹ ਇੱਥੇ।
ਉਹ ਆਹ ਸਕੂਲ ਇਹਨਾਂ ਦੇ ਮੰਨਿਆ ਕੁੜੀਆਂ ਦਾ।
ਹਾਂ, ਠੀਕ ਹੋ ਗਿਆ।
ਤੇ ਉਹ ਅੱਡੇ ਵੱਲ ਜਾਈਏ ਤੇ ਯੂਨੀਅਨ ਕੌਂਸਲ ਵੀ ਸਕੂਲ ਦੀ ਹੱਦ 'ਚ ਹੀ ਪਈ, ਉਹ ਵੀ ਹਿੰਦੂਆਂ ਦਾ ਸੀ ਸਕੂਲ।
ਅੱਛਾ, ਉਹ ਸਕੂਲ ਕਿਸੇ ਹਿੰਦੂ ਨੇ ਬਣਵਾਇਆ ਸੀ ਕਿ ਗਵਰਨਮੈਂਟ ਨੇ ਬਣਵਾਇਆ ਸੀ?
ਉਹ ਗੌਰਮੈਂਟ ਨੇ ਬਣਾਇਆ, ਪਰ ਹਿੰਦੂ ਹੀ ਟੀਚਰ ਸਨ।
ਤੇ ਗਏ ਹੋ ਸਕੂਲੇ ਤੁਸੀਂ ਵੀ?
ਹਾਂਜੀ, ਹਿੰਦੂਆਂ ਦੇ ਦੌਰਾਨ ਤੇ ਗਿਆ ਮੈਂ ਚੌਥੀ ਤੇ ਜਾਂ ਪੰਜਵੀਂ ਤੇ।
ਕਿੰਨਵੀਂ ਤੱਕ? ਤੇ ਕਿਹੜੇ ਕਿਹੜੇ ਮਾਸਟਰ ਸਨ ਜਿਹੜੇ ਉਸ ਵਕਤ ਪੜ੍ਹਾਉਂਦੇ ਹਨ? ਕੁਛ ਇੱਥੇ ਹੋਣ ਨਾ ਉਹਨਾਂ ਦੇ?
ਉਦੋਂ ਮਾਸਟਰ ਸਾਡੇ ਤੇ ਜਦੋਂ ਲੱਗੇ ਨੇ ਨਾ, ਅਸੀਂ ਅਸਲੀ ਨਾ ਉਦੋਂ, ਹੁਣ ਤੇ ਜਾਂ ਪ੍ਰਮੁੱਖ ਸਾਲਾਂ ਦੇ ਬੱਚੇ ਦਾਖਲ ਕਰਵਾ ਦਿੰਦੇ, ਉਦੋਂ ਸੱਤਾਂ ਅੱਠਾਂ ਸਾਲਾਂ ਦੇ ਜਿੱਪਾ ਗਲੀਆਂ 'ਚ ਪਾਈ ਤੇ।
ਹਾਂ, ਬਿਲਕੁਲ ਇੰਝ ਹੀ ਗੱਲ ਹੈ।
ਹਾਂਜੀ, ਤੇ ਉਦੋਂ ਭੱਜਦੇ ਫਿਰਦੇ ਹਨ ਗਲੀਆਂ 'ਚ।
ਹਾਂਜੀ, ਹਾਂ
ਉਹ ਅਸੀਂ ਉਂਝ ਗਏ ਹੰਦੂਆਂ ਦੇ ਪੱਕੇ ਸਕੂਲੇ, ਤੁਹਾਨੂੰ ਦੱਸਿਆ ਉਹ ਚੌਥੀ ਤੇ ਥਾਂ ਸਾਡੇ ਨਾਲ ਰਿਹਾ ਮੁੰਡਾ, ਜਦੋਂ ਚੌਥੀ 'ਚ ਸਨ ਉਹ ਉਦੋਂ ਇਨਕਲਾਬ ਹੋਇਆ।
ਹਾਂ। ਅੱਛਾ ਅੱਛਾ। ਆਹੋ, ਮੈਂ ਹੁਣ ਅੱਗੇ ਉਧਰ ਹੀ ਆਣ ਡਿਆ ਕਿ ਹੁਣ ਫਿਰ ਜਿਹੜਾ ਪਹਿਲਾਂ ਮੈਨੂੰ ਇਹ ਦੱਸੋ ਕਿ ਉਸ ਵਕਤ, ਜਿਸ ਵਕਤ ਦੀਆਂ ਹੋਣੀਆਂ ਅਸਾਂ ਗੱਲਾਂ ਕੀਤੀਆਂ ਨੇ, ਜਦੋਂ ਇਹ ਸਿੱਖ ਹੈ ਖੂਹਾਂ ਤੇ ਵਾਹੀ ਕਰਦੇ ਹਨ ਜਿਹੜੇ ਤੁਹਾਨੂੰ ਦੱਸੇ ਨੇ, ਹਿੰਦੂ ਜਿਹੜੇ ਨੇ ਉਹ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਕਰਨ ਡੇ ਹਨ, ਮੁਸਲਮਾਨ ਉਸ ਵਕਤ ਕੀ ਕਰਦੇ ਹਨ ਪਏ?
ਜੀ ਹਾਂ,
ਇਹ ਸਾਰੇ ਇਹਨਾਂ ਦੇ ਕੰਮੀ ਕਾਰ ਹੀ ਬਸ।
ਮੁਸਲ ਉਹ ਕੰਮ ਸਾਰੇ ਕੰਮ ਸ਼ੰਮ ਮੁਸਲਮਾਨਾਂ ਦੇ ਵੀ ਖੂਹ ਸਨ, ਜ਼ਮੀਨ ਸੀ ਪਰ ਥੋੜ੍ਹੀ।
ਠੀਕ ਹੈ। ਅੱਛਾ, ਥੋੜੀ ਸੀ ਉਹਨਾਂ ਦੀ, ਨਹੀਂ ਤੇ ਬਾਕੀ ਜਿਹੜੇ ਸਨ ਉਹ ਵਾਹੀ ਦੂਸਰੇ ਦੀ ਠੇਕੇ ਤੇ ਲੈ ਲਈ ਤੇ ਜਾਂ ਉਹਨਾਂ ਦੇ ਨਾਲ ਹਿੱਸੇ ਤੇ ਵਾਹ ਲਈ।
ਆਠੇ ਕਦੇ ਕਮਜ਼ੋਰੀ ਸੀ ਨਾ, ਆਪਣੀ ਨਹੀਂ ਹਨ ਹੁੰਦੀ, ਜੇ ਕਿਸੇ ਦੀ ਆ ਵੀ ਸੀ ਤੇ ਬਾਈ ਬੀਜੀ ਕਰ ਨਹੀਂ ਹਨ ਸਕਦੇ, ਕਮਜ਼ੋਰੀ ਸੀ ਨਾ।
ਸਹੀ। ਹਾਂ। ਅੱਛਾ, ਮੈਨੂੰ ਦੱਸੋ ਰਹਿਣ ਵਸੋਂ ਉਸ ਵਕਤ ਕਿਵੇਂ ਸੀ? ਉਸ ਵਕਤ ਦਾ ਜਿਹੜਾ ਸੀ ਆਪਸ ਦੇ ਵਿੱਚ ਭਾਈਚਾਰਾ, ਇਹ ਰਸਮੋ ਰਿਵਾਜ ਜਿਹੜੀਆਂ ਅ, ਈਦਾਂ ਸ਼ਬਰਾਤਾਂ ਜਾਂ ਜਿਵੇਂ ਆਪਣਾ ਉਹਨਾਂ ਦੇ ਮਜ਼ਹਬੀ ਤਿਉਹਾਰ ਆ ਜਾਂਦੇ ਨੇ।
ਹਾਂ ਜੀ ਹਾਂ, ਮਰਜ਼ੀ
ਠੀਕ ਹੈ ਜੀ। ਤੇ ਹਾਂ, ਜਿਵੇਂ ਵਿਸਾਖੀ ਆ ਜਾਣੀ, ਠੀਕ ਹੈ, ਤੇ ਇਹ ਸਾਰੇ ਇਕੱਠੇ ਹੋ ਜਾਂਦੇ ਹਨ ਫਿਰ?
ਜੀ ਹਾਂ, ਇਕੱਠੇ ਇਕੱਠੇ ਹੋ ਜਾਣੇ।
ਅੱਛਾ, ਮਿਲਣ ਵਰਤਨ ਵਿਆਹਾਂ ਸ਼ਾਦੀਆਂ ਤੇ?
ਹਾਂ, ਵਿਆਹਾਂ ਸ਼ਾਦੀਆਂ ਤੇ ਇੱਕ ਦੂਜੇ ਵੱਲ ਜਾਂਦੇ ਹੁੰਦੇ ਹਨ।
ਅੱਛਾ
ਤੇ ਉਂਝ ਸਲੂਕ ਤਫਾਕ ਚੰਗਾ ਸੀ ਬੰਦਿਆਂ ਦਾ, ਮਾੜਾ ਨਹੀਂ, ਚੰਗਾ ਸੀ ਹਿੰਦੂਆਂ ਦਾ ਵੀ, ਸਿੱਖਾਂ ਦਾ ਵੀ, ਮੁਸਲਮਾਨਾਂ ਦਾ।
ਅੱਛਾ,
ਮੁਸਲਮਾਨ ਵੀ ਉਹਨਾਂ ਦੀ ਹਯਾ ਕਰਦੇ ਹਨ, ਉਹ ਵੀ ਹਯਾ ਕਰਦੇ ਹਨ।
ਸਹੀ।
ਮੁਸਲਮਾਨ ਵੀ ਵਿੱਚ ਜਵਾਨ ਚੰਗੇ ਸਨ।
ਅੱਛਾ।
ਸਿੱਖ ਵੀ ਚੰਗੇ ਸਨ ਤੇ ਇੱਕ ਦੂਜੇ ਦਾ ਹਿਆ ਹੀ ਕਰਦੇ ਹਨ।
ਸਹੀ, ਕੋਈ ਲੜਾਈ ਝਗੜੇ ਵਾਲਾ ਕੋਈ ਵਾਕਿਆ ਨਹੀਂ ਹੋਇਆ?
ਲੜਾਈ ਕੋਈ ਲੜਾਈ ਝਗੜਾ ਨਹੀਂ ਪਿੰਡ 'ਚ ਜਾਂ
ਅੱਛਾ, ਜਦੋਂ ਹੁੰਦਾ ਫਿਰ ਵੰਡ ਪੈਂਦੀ ਏ ਤੇ ਉਸ ਵਕਤ ਫਿਰ ਕੋਈ ਇੱਥੇ ਲੜਾਈ ਝਗੜਾ ਹੁੰਦਾ? ਕੋਈ ਲਾਮ ਦੇ ਜੱਥੇ ਇੱਥੇ ਪੈਂਦੇ ਨੇ?
ਨਹੀਂ,
ਕੁਛ ਵੀ ਨਹੀਂ।
ਇੱਥੇ ਕੋਈ ਕੋਈ ਜੱਥਾ ਨਹੀਂ। ਸਾਡਾ ਪਿੰਡ ਵੱਡਾ ਸੀ, ਦੂਜੇ ਛੋਟੇ ਪਿੰਡ ਸਨ, ਇੱਥੇ ਜੱਥਾ ਕਿੰਨੇ ਲਾ ਕੇ।
ਇੱਥੇ ਜਿਹੜੇ ਸਾਈਡਾਂ ਦੇ ਪਿੰਡ ਦੇ ਸਨ ਲੋਕੀ, ਉਹ ਇੱਥੇ ਇਕੱਠੇ ਹੋਏ ਹਨ। ਤੁਹਾਡੇ ਪਿੰਡ ਕੈਂਪ ਕਿੱਥੇ ਲੱਗਾ ਸੀ ਇੱਥੇ?
ਕੈਂਪ ਉੱਥੇ ਸਕੂਲੇ।
ਐਸੇ ਜਿਹੜਾ ਮਿੱਤਰਾਂ ਵਾਲੀ ਦਾ ਜਿਹੜਾ ਸਕੂਲ ਹੈ ਪੁਲ ਦੇ ਲਾਗੇ ਜਿਹੜਾ ਤੁਹਾਨੂੰ ਦੱਸਿਆ।
ਆ ਉਰਾਂ ਸਕੂਲ ਨਿੱਕਾ ਉੱਥੇ ਪ੍ਰਾਇਮਰੀ ਸਕੂਲ ਸੀ।
ਅੱਛਾ, ਉੱਥੇ ਲੱਗਾ। ਸਾਰੇ ਫਿਰ ਲੋਕ ਇੱਥੇ ਆਏ ਸਾਈਡਾਂ ਦੇ ਪਿੰਡਾਂ ਦੇ ਵੀ?
ਆ ਇੱਥੇ ਇਕੱਠੇ ਹੋਏ ਜਾ।
ਠੀਕ ਹੈ, ਫਿਰ ਅਮਨ ਸ਼ਾਂਤੀ ਨਾਲ ਹੀ ਇੱਥੋਂ ਟੁਰ ਗਏ।
ਅਮਨ ਸਕੂਨ ਨਾਲ।
ਕੋਈ ਇੱਥੇ ਕੋਈ ਕਤਲੋ ਗਾਰਤ ਨਹੀਂ ਹੋਈ, ਵੱਢ ਟੁੱਕ ਕੁਛ ਵੀ ਨਹੀਂ?
ਨਾ ਨਾ, ਕੋਈ ਉਸ ਵਾਰ ਇੱਕ ਬੰਦੇ ਦਾ ਉਹ ਵੀ ਬੀਵੀ ਉਹਦੀ ਨਹੀਂ ਸੀ ਜਾਣਾ ਚਾਹੁੰਦੀ ਤੇ ਉਹ ਨਹੀਂ ਮਰਵਾ ਹੋਰ ਇੱਥੇ ਇੱਕ ਬੰਦਾ ਵੀ ਨਹੀਂ ਮਰਿਆ।
ਹਾਂ। ਅੱਛਾ, ਉਹਦੀ ਫਿਰ ਬੀਵੀ ਇੱਥੇ ਹੀ ਰਹਿ ਗਈ?
ਇੱਥੇ ਹੀ ਰਹਿ ਗਿਆ।
ਮੁ- ਮੁਸਲਮਾਨ ਹੋ ਗਏ?
ਮੁਸਲਮਾਨ ਹੋ ਗਏ, ਉਹਦੇ ਦੋ ਬੱਚੇ ਹਨ, ਇੱਕ ਘਰ ਇੱਕ ਤੇ ਫੌਤ ਹੋ ਗਿਆ।
ਅੱਛਾ।
ਇੱਕ
ਸਹੀ ਸਹੀ ਸਹੀ, ਠੀਕ ਹੈ। ਹੁਣ ਇੱਥੇ ਉਹ ਮੁਸਲਮਾਨ ਹੀ ਨੇ?
ਆ ਮੁਸਲਮਾਨ ਨੇ, ਧੀਆਂ ਪੁੱਤਰ ਵਿਆਹੇ ਨੇ ਉਹਨਾਂ ਨੇ।
ਚਲੋ, ਤੇ ਉਹ ਚਲੋ ਠੀਕ ਹੋ ਗਿਆ, ਯਾਨੀ ਬਾਕੀ ਦਾ ਮਤਲਬ ਹੈ ਕਿ ਅਮਨ ਸਕੂਨ ਨਾਲ ਹੀ ਇੱਥੋਂ ਸਾਰੇ ਮਾਮਲਾ।
ਆ ਇੱਥੋਂ ਬਸ ਅਮਨ ਸਲੂਨ, ਇੱਥੇ ਕੋਈ ਲੜਾਈ ਜਥਾ।
ਅੱਛਾ, ਹੁਣ ਉਹ ਇੱਕ ਤੇ ਤੁਹਾਂ ਦੱਸਿਆ ਆਪਣਾ ਹਾਣੀ, ਕੀ ਨਾਂ ਦੱਸਿਆ ਜਦੋਂ ਯਾਰ ਦਾ?
ਮਦਨੀ।
ਮਦਨੀ। ਤੇ ਮਦਨੀ ਤੋਂ ਇਲਾਵਾ ਹੋਰ ਕੋਈ ਨਾਂ ਚ ਆਪਣੇ ਹਾਣੀਆਂ ਦੇ ਚੇਤੇ ਹੋਣ?
ਹਾਂ, ਇੱਕ ਸੁਨਿਆਰਾ ਮੁੰਡਾ ਹੈ, ਉਹਦਾ ਮੈਨੂੰ ਨਾਂ ਨਹੀਂ ਆਉਂਦਾ। ਉਹ ਬਾਜ਼ਾਰ ਵਿੱਚ ਦੁਕਾਨ ਸੀ ਸੁਨਿਆਰਿਆਂ ਦੀ।
ਅੱਛਾ।
ਆ ਜਿੱਥੇ ਤੁਸੀਂ ਕਹਿੰਦੇ ਨਾ ਗੁਰਦੁਆਰਾ ਕੋਈ ਨਹੀਂ, ਮੈਂ ਕਿਹਾ ਬਾਜ਼ਾਰ ਵਿੱਚ ਗੁਰਦੁਆਰਾ।
ਅੱਛਾ, ਇਹ ਹੈ ਮੌਜੂਦ ਹੈ ਗੁਰਦੁਆਰਾ?
ਆਹੋ, ਉਹ ਹੁਣ ਉਹ ਆਬਾਦੀ ਤੇ ਛੱਡ ਆ ਗੁਰਦੁਆਰਾ।
ਠੀਕ ਹੈ। ਹਾਂ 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 ਹਾਂ। ਅੱਛਾ, ਮੰਦਰ ਇੱਥੇ ਮੈਨੂੰ ਦੋ ਨਜ਼ਰ ਆਏ ਨੇ, ਜ਼ਰਾ ਤੁਸੀਂ ਥੋੜਾ ਜਿਹਾ ਦੱਸੋ ਹਾਂ ਕਿ ਕਿੰਨੇ ਕੁ ਮੰਦਰ ਸਨ, ਕਿੰਨੇ ਗੁਰਦੁਆਰੇ ਸਨ ਇੱਥੇ?
ਮੰਦਰ ਇੱਕ ਆ ਇੱਥੇ ਬਾਜ਼ਾਰ ਦੇ ਵਿੱਚ ਵੀ ਸੀ, ਜਿੱਥੇ ਗੋਸ਼ਤ ਨਹੀਂ ਮੁੰਡਾ ਕਰਦਾ ਨਿੱਕਾ, ਉਹਦੇ ਉੱਤੇ ਹੀ ਮੰਦਰ ਇੱਕ।
ਹਾਂ ਹਾਂ। ਅੱਛਾ।
ਹਾਂਜੀ।
ਠੀਕ ਹੈ।
ਇੱਕ ਉਹ ਲਹਿੰਦੇ ਪਾਸੇ ਨੂੰ ਮੈਂ ਕੋਲ ਉੱਤੇ ਹੀ ਹੋਣਾ ਗਲੇ ਦੇ ਨਾਲ ਹੀ ਜਿੱਥੇ ਕੂੜਾ ਕਰਕਟ।
ਆ ਕੂੜਾ ਕਰਕਟ ਸੱਟਿਆ ਉਹ ਵਾਲਾ, ਠੀਕ। ਇੱਕ ਉਹ ਹੋ ਗਿਆ, ਇੱਕ ਅੰਦਰ ਗਲੀ ਦੇ ਵਿੱਚ ਜਾ ਕੇ ਹੋ ਗਿਆ, ਉਹ ਜਿਹੜੀ ਉਹ ਚੱਕੀ ਵਾਲੇ ਪਾਸੇ ਨੂੰ ਗਲੀ ਜਾਂਦੀ ਹੈ।
ਇੱਕ ਉਹ ਜਿੱਥੇ ਚੜਾਇਆ ਨੇ ਘਰ ਨੇ ਅੱਜ ਸੌੜੀ ਦੀ ਗਲੀ ਪਰਾਂ ਨਾਈਆਂ ਦੀਆਂ ਦੁਕਾਨਾਂ ਨੇ ਤੇ ਉਹਨਾਂ ਵਿੱਚ ਗਲੀ ਵੜਦੀ, ਇੱਕ ਉੱਥੇ ਮੰਦਰ।
ਹਾਂ ਹਾਂ ਹਾਂ, ਬਿਲਕੁਲ। ਹਾਂ।
ਇੱਕ ਆ ਮੰਦਰ ਆ ਪਰਾਂ ਆਜ਼ਾਦ ਵਾਲੇ ਗਲੇ ਨੂੰ ਪਰਾਂ ਜਾਈਏ ਨਾ,
ਹਾਂਜੀ, ਇੱਥੇ ਵੀ ਉੱਥੇ ਵੀ ਕੂੜਾ ਕਰਕਟ ਸੱਟਿਆ ਨਾ।
ਆ ਉੱਥੇ ਵੀ ਮੰਦਰ।
ਸਹੀ, ਬਿਲਕੁਲ, ਉੱਥੇ ਵੀ ਮੰਦਰ ਹੈ। ਅੱਛਾ, ਉਹ ਜਿਹੜਾ ਪਰਲੇ ਪਾਸੇ ਇੱਕ ਘਰ ਹੈ ਜਿੱਥੇ ਚੱਕੀ ਲੱਗੀ ਹੈ, ਰੂੰ ਪਿੰਜਦੇ ਨੇ ਇਸ ਵਕਤ, ਪਟਵਾਰੀ ਜਿਸ ਘਰ 'ਚ ਨੇ, ਹਾਂ, ਉਹ ਕਿਹਦਾ ਘਰ ਸੀ?
ਆ ਆਹ ਪਟਵਾਰੀ। ਉਹ ਵੀ ਹਿੰਦੂਆਂ ਦਾ ਹੀ ਘਰ ਹੈ, ਉਹਨੂੰ ਪਤਾ ਦਾ
ਕੀ ਨਾਮ ਦੱਸਿਆ ਸੀ ਉਹਨਾਂ ਉਹਦਾ?
ਪਤਾ ਨਹੀਂ ਸੰਤ ਰਾਮ ਕੇ ਇੰਜ ਕਰਕੇ ਕੋਈ ਨਾਮ ਲੈਂਦੇ ਹਨ ਪਏ। ਤੇ ਉਹ ਬੜੀ ਸੋਹਣੀ ਹਵੇਲੀ ਬਣਾਈ ਹੈ ਕਿਸੇ ਨੂੰ, ਬੜਾ ਸੋਹਣਾ ਫਾਟਕ ਲੱਗਾ ਉਹਦੇ ਮਕਾਨ ਸ਼ਕਾਨ।
ਆ ਉਹ ਫਾਟਕ ਉਹ ਹੀ ਲੱਗਾ ਸੀ, ਹਿੰਦੂਆਂ ਦੇ ਲੱਕੜ ਦਾ ਫਾਟਕ ਸੀ, ਹੁਣ ਪਤਾ ਨਹੀਂ ਰਹਿ ਗਿਆ।
ਉਹ ਹੀ ਲੱਗਾ, ਉਹ ਹੀ ਲੱਗਾ।
ਉਹ ਹੀ ਲੱਗਾ ਹੁਣ ਲੱਕੜ ਦਾ ਫਾਟਕ।
ਹਾਂ, ਬੜੇ ਭਾਰੇ ਸ਼ਤੀਰ ਪਏ ਨੇ ਉਹਦੇ।
ਹਾਂ, ਉਹ ਪੂਰੀ ਪੂਰੀ ਜੇਲੀ ਚੜਾ ਕੇ ਦੋ ਦੋ ਫੱਟੇ ਕਰਕੇ ਉਹਨਾਂ ਫਾਟਕ ਬਣਾਇਆ। ਇਹ ਲਾਲਾ ਦੀ ਹਵੇਲੀ ਵੀ ਇਸੇ ਤਰ੍ਹਾਂ ਲੱਕੜ ਦਾ ਹੀ ਫਾਟਕ ਲੱਗਾ ਹੈ।
ਅੱਛਾ ਅੱਛਾ।
ਇਹਨਾਂ ਤੋਂ ਢਾਹ ਢੋ ਕੇ ਹੁਣ ਛੋਟਾ ਕਰ ਛੱਡਿਆ ਨਾ, ਉਹ ਵੀ ਉੱਚਾ ਇੱਕ।
ਹੂੰ। ਅੱਛਾ, ਉਹ ਉੱਥੇ ਇੱਕ ਸਾਨੂੰ ਮਿਲਿਆ ਸੀ ਬਾਬਾ, ਉਹ ਵੀ ਰਹਿਮਾਨੀ ਸੀ ਤੁਹਾਡੀ ਬਰਾਦਰੀ ਦਾ। ਉਹ ਦਾ- ਉਹ ਦੱਸਦਾ ਸੀ ਪਿਆ ਕਿ ਮੈਂ ਇੱਥੋਂ ਦਾਣੇ ਲੈ ਕੇ ਤੇ ਉਥਾ ਪਿੰਡ ਦੇ ਵਿੱਚੋਂ ਰਾਜਿਆਂ ਦਾ ਜਿਹੜਾ ਸੀ ਚੌਥਾ ਹਿੱਸਾ, ਕਿੰਨਾ ਦੱਸਦਾ ਸੀ?
ਚੁਹਾਈ ਪਿੰਡ ਦੇ।
ਚੁਹਾਈ ਪਿੰਡ ਦੇ ਅੰਦਰ ਮੈਂ ਉੱਥੇ ਦੇ ਕੇ ਆਉਣਾ ਹੁੰਦਾ ਹਾਂ ਇੱਥੇ ਰਾਜਿਆਂ ਨੂੰ ਵਜ਼ੀਰਾਬਾਦ ਉਹਨਾਂ ਦੇ ਘਰ।
ਹੂੰ।
ਆਂਦਾ ਉਹਨਾਂ ਦੇ ਇੱਥੋਂ ਸਾਰੇ ਦਾਣੇ ਇਕੱਠੇ ਕਰਕੇ। ਉਹ ਜਿਹੜੇ ਰਾਜੇ ਨੇ ਵਜ਼ੀਰਾਬਾਦ ਵਾਲੇ, ਉਹ ਕੌਣ ਸਨ?
ਹਾਂਜੀ, ਆ ਮੁਸਲਮਾਨ।
ਮੁਸਲਮਾਨ ਸਨ ਉਹ? ਅੱਛਾ, ਉਹ ਹਜੇ ਵੀ ਹੈ ਟਾਬਰੀ ਉਹ?
ਹੂੰ। ਬੜੀ ਟਾਬਰੀ ਉਹਨਾਂ ਦੀ ਜ਼ਮੀਨ ਬੜਿਆਂ ਪਿੰਡਾਂ 'ਚ ਸੀ। ਇੱਧਰ ਰੁੱਖਾਂ ਵਾਲੇ ਜ਼ਮੀਨ ਸੀ ਉਹਨਾਂ ਦੀ, ਸਾਣਗਾਈ ਡੋਗਰਾਂ ਵਾਲੇ ਉਹਨਾਂ ਦੀ ਜ਼ਮੀਨ ਸੀ, ਇੱਥੇ ਪਠਾਨ ਵਾਲੀ ਜ਼ਮੀਨ ਸੀ। ਸਾਡੇ ਪਿੰਡ ਦੀ ਚੁਆਈ ਸੀ, ਨਿੱਕੇ ਕਲੇ ਦੀ ਚੁਆਈ ਸੀ ਉਹਨਾਂ ਦੀ। ਉਹ ਕਦੇ ਅੰਗਰੇਜ਼ਾਂ ਦੇ ਵਕਤ ਦੇ ਮਾਮਲਿਆਂ ਤੋਂ ਉਹਨਾਂ ਥੋੜ੍ਹੇ ਥੋੜ੍ਹੇ ਪੈਸੇ ਤੋਂ ਤੁਹਾਨੂੰ ਦੱਸਿਆ ਨਾ, ਮੁਸਲਮਾਨ ਕਮਜ਼ੋਰ ਸੀ ਨਾ ਉਸ ਵਕਤ ਅੰਗਰੇਜ਼ ਦੇ ਰਾਜ ਵਿੱਚ ਮੁਸਲਮਾਨ ਕਮਜ਼ੋਰ ਸੀ।
ਅੱਛਾ। ਹਾਂ, ਸਹੀ ਸਹੀ। ਠੀਕ ਠੀਕ।
ਤੇ ਉਹਨਾਂ ਕੋਲ ਤੁਹਾਨੂੰ ਦੱਸਿਆ ਵੀ ਆਹ ਜ਼ਮੀਨ ਪਈ, ਆਹ ਵੇਖੀ ਲੜੀ, ਇੱਕ ਬੀਜਦਾ ਹੀ ਨਹੀਂ।
ਹੂੰ, ਸਹੀ। ਬਜ਼ੁਰਗੋ, ਉਹ ਦੌਰ ਚੰਗਾ ਸੀ ਕਿ ਇਹ ਦੌਰ ਚੰਗਾ?
ਉਹ ਹੀ ਚੰਗਾ ਹੈ, ਭਾਵੇਂ ਪੈਸਾ ਘੱਟ ਸੀ ਨਾ, ਹਯਾ ਧੀ ਭੈਣ ਦਾ ਹਯਾ, ਵੱਡੇ ਨਿੱਕੇ ਦਾ ਹਯਾ।
ਅੱਛਾ ਜੀ। ਹਾਂ ਹਾਂ।
ਹੁਣ ਵਡੇਰੇ ਬੰਦੇ ਨਾਲ ਗੱਲ ਹੀ ਕਰਨਾ ਕੋਈ ਗਵਾਰਾ ਨਹੀਂ ਕਰਦਾ।
ਪੈਸਾ ਕਿਹੜਾ ਚੱਲਦਾ ਸੀ? ਆਂਹਦੇ ਮੋਰੀ ਵਾਲਾ ਸਿੱਕਾ ਹੁੰਦਾ ਸੀ ਕਿ ਕਿਹੜਾ?
ਮੋਰੀ ਵਾਲਾ ਨਹੀਂ, ਉਦੋਂ ਸੀ ਰੁਪਈਆ ਚੌਠਾਂ ਪੈਸਿਆਂ ਦਾ,
ਹਾਂ, ਰੁਪਈਆ
ਚੌਠਾਂ ਪੈਸਿਆਂ ਦਾ ਸੀ, ਚੌਠ ਪੈਸਿਆਂ ਦਾ।
ਚੌਂਹਠ ਪੈਸੇ ਦਾ।
ਹਾਂ, ਰੁਪਈਆ ਸੀ ਚੌਂਹਠ ਪੈਸਿਆਂ ਦਾ, ਤੇ ਦਪੂੜੇ ਰੁਪਈਆ ਉਹਨਾਂ ਨੇ, ਕਾਗਜ਼ ਦਾ ਕੋਈ ਰੁਪਈਆ ਨਹੀਂ,
ਅੱਛਾ, ਦਪੂੜੇ ਕਾਹਦੇ? ਲੋਹੇ ਦੇ?
ਚਾਂਦੀ ਦੇ, ਚਾਂਦੀ ਦੇ ਰੁਪਈਆ।
ਚਾਂਦੀ ਦੇ। ਅੱਛਾ। ਹਾਂ,
ਤੇ ਉਹ ਸਾਨੂੰ ਪੈਸਾ ਜਿਹੜਾ ਨਾ ਰੁਪਈਏ ਦਾ ਤੁਹਾਨੂੰ ਦੱਸਿਆ ਚੌਂਹਠ ਚੌਂਹਠਵਾਂ ਹਿੱਸਾ ਉਹ ਸਾਨੂੰ ਲੱਭਣਾ ਤੇ ਉਹ ਫਿਰ ਭਨਾਣਾ, ਉਹ
ਚੌਂਹਠਵਾਂ ਹਿੱਸਾ ਇੱਥੇ ਰੱਖ ਸੀ। ਉਹ ਰੁਪਈਏ ਦੇ ਚੌਂਹਠਵੇਂ ਹਿੱਸੇ ਨੂੰ ਵੀ ਭਨਵਾਣਾ, ਉਹਦਾ ਭਾਨ ਲੈਣਾ।
ਬਣਾ ਉਹਦਾ ਤੁਹਾਨੂੰ ਦੱਸਣਾ ਵੀ ਪੈਸੇ ਦੇ ਇੱਕ ਪੈਸੇ ਦੇ ਦੋ ਢੇਲੇ ਹੁੰਦੇ ਹਨ।
ਇੱਕ ਰੁਪਈਏ ਦਾ ਚੌਂਹਠਵਾਂ ਹਿੱਸਾ, ਚੌਂਹਠਵਾਂ ਹਿੱਸਾ ਪੈਸਾ।
ਇੱਕ ਪੈਸੇ ਦਾ ਆ ਆ ਪੈਸਾ
ਅੱਗੋਂ ਇੱਕ ਪੈਸੇ ਦੇ ਦੋ ਧੇਲੇ,
ਢੇਲੇ ਹੁੰਦੇ ਹਨ, ਇੱਕ ਢੇਲੇ ਦੀਆਂ ਦੋ ਦਮੜੀਆਂ ਹੁੰਦੀਆਂ,
ਇੱਕ ਧੇਲੇ ਦੀਆਂ ਦੋ ਦਮੜੀਆਂ,
ਇੱਕ ਦਮੜੀ ਦੀਆਂ ਦੋ ਪਾਈਆਂ ਹੁੰਦੀਆਂ। ਮੈਂ
ਇੱਕ ਦਮੜੀ ਦੀਆਂ ਦੋ ਪਾਈਆਂ।
ਆ
ਤੇ ਇੱਕ ਪੈ- ਇੱਕ ਰੁਪਈਏ 'ਚ ਕਿੰਨੀਆਂ ਪਾਈਆਂ ਹੋਈਆਂ?
ਹਾਏ ਹੁਣ ਤੁਸੀਂ ਹਿਸਾਬ ਕਰ ਲਓ ਪਰ
ਇਹ ਹੁਣ ਹਿਸਾਬ ਲਾਵਾਂਗੇ, ਕੈਲਕੂਲੇਟਰ ਮਾਰਾਂਗੇ। ਲੋ ਜੀ, ਇਹ ਤੁਸੀਂ ਹਿਸਾਬ ਲਾਇਆ ਜੇ ਵੇਖਣ ਵਾਲਿਓ, ਬਜ਼ੁਰਗਾਂ ਨੇ ਦੱਸਿਆ ਹੈ ਕਿ ਇੱਕ ਰੁਪਈਏ ਦੇ ਚੌਂਹਠ ਪੈਸੇ ਤੇ ਇੱਕ ਪੈਸੇ ਦੀਆਂ ਦੋ
ਪੈਸੇ। ਹਾਂ। ਇੱਕ ਪੈਸੇ ਦੇ ਦੋ ਧੇਲੇ।
ਦੋ ਧੇਲੇ, ਇੱਕ ਧੇਲੇ ਦੀਆਂ ਦੋ ਦਮੜੀਆਂ।
ਦੋ ਦਮੜੀਆਂ। ਤੇ ਇੱਕ ਦਮੜੀ ਦੀਆਂ ਦੋ ਪਾਈਆਂ।
ਇੱਕ ਦਮੜੀ ਦੀਆਂ ਦੋ ਪਾਈਆਂ।
ਇਹ ਪਹਿਲਾਂ ਪੈਸਾ ਕਿੰਨੀ ਥਾਈਂ ਭੱਜਿਆ।
ਹਾਂ, ਤੇ ਪਾਈ ਤੋਂ ਥੱਲੇ ਨਹੀਂ ਸੀ ਹੁੰਦੀ?
ਪਾਈ ਤੋਂ ਥੱਲੇ।
ਅੱਛਾ, ਤੇ ਪਾਈ ਦੀ ਵੀ ਕੁਛ ਸ਼ੈ ਲੱਭ ਜਾਂਦੀ?
ਪਾਈ ਦੀ ਵੀ ਮੱਲ ਲਾ ਕੇ ਖਾਧੀ ਸੀ ਹਿੰਦੂਆਂ ਦੇ ਵਕਤ।
ਓਏ, ਕਿਆ ਬਾਤ ਹੈ। ਕਿੰਨੀ ਕੀ ਪਾਈ ਦੀ ਵੈਲਿਊ ਕੀ?
ਉਦੋਂ ਮੈਂ ਨਾ ਅਸੀਂ ਸਾਡੇ ਨਾਨਕੇ ਹਨ ਇੱਥੇ ਬਟਾਲੀ, ਅਸੀਂ ਉੱਥੇ ਜਾਣਾ, ਉੱਥੇ ਲਾਹੌਰੀ ਤੇ ਪਿਸ਼ੌਰੀ ਸਨ, ਦੋ ਭਰਾ ਸਿੱਖ ਹੀ ਸਨ, ਉਹਨਾਂ ਦੁਕਾਨ ਪਾਈ।
ਕਿਹੜੀ ਜਗ੍ਹਾ?
ਆਹ ਬਟਾਲੀਆਂ ਨੇ ਡਸਕਿਓਂ ਪਰਾਂ।
ਬਤਾਲੀ?
ਬਟਾਲੀਆਂ, ਬਟਾਲੀਆਂ ਸਾਗੀ ਬਟਾਲੀ।
ਬਟਾਲੇ, ਬਟਾਲੀਆਂ, ਅੱਛਾ। ਲਾਹੌਰੀ ਤੇ ਪਸ਼ੌਰੀ ਉੱਥੇ ਦੋ ਭਾਈ ਸਨ ਸਿੱਖ।
ਦੋ ਪਾਏ ਸਨ, ਉਹਨਾਂ ਦੁਕਾਨ ਪਾਈ। ਹਾਂ, ਉੱਥੋਂ ਜਾਣਾ ਤੇ ਉੱਥੋਂ ਉਹ ਪਾਈ ਦੀ ਮਿਸ਼ਰੀ ਪ- ਦੇਣੀ, ਸਰਦਾਰ ਮਿਸ਼ਰੀ ਦੇ, ਉਹਨਾਂ ਮਿਸ਼ਰੀ ਦੇ ਸਨ।
ਪਾਈ ਦੀ?
ਪਾਈ ਦੀ।
ਤੇ ਉਹ ਪਾਈ ਵੀ ਚਾਂਦੀ ਦੀ ਹੁੰਦੀ ਸੀ?
ਪਾਈ ਜਿਹੜੀ ਹੈ ਉਹ ਵੀ ਚਾਂਦੀ ਦੀ।
ਦੱਸੋ ਭਾਈ।
ਚਾਂਦੀ ਚੱਲਦੀ ਸੀ, ਕੱਟ ਮਗਰੋਂ ਨਿਕਲਿਆ।
ਤੇ ਰੁਪਈਏ ਦੀ ਤੇ ਫਿਰ ਇਹਦਾ ਮਤਲਬ ਹੈ ਜੇ ਬੰਦਾ ਭਾਨ ਲਵੇ ਤੇ ਵਾਹਵਾ ਸਾਰੀ ਚਾਂਦੀ ਇਕੱਠੀ ਹੋ ਜਾਂਦੀ ਸੀ।
ਹਾਂ, ਤੇ ਚਾਂਦੀ ਦੇ ਰੁਪਈਏ ਮਾਰਨਾ ਲੋਕਾਂ ਬਣਾ ਲਏ।
ਚਾਂਦੀ ਚਾਂਦੀ ਹੋ ਗਈ।
ਉਹ ਨਹੀਂ, ਉਹ ਜਿਹੜੇ ਹਨ ਨਾ ਪੈਸਾ, ਉਹ ਤਰਾਮੇ ਦਾ ਸੀ।
ਹਾਂ ਹਾਂ। ਅੱਛਾ।
ਪੈਸਾ ਤਰਾਮੇ ਦਾ ਸੀ ਤੇ ਰੁਪਈਆ ਚਾਂਦੀ ਦਾ ਸੀ। ਔਰ ਰੁਪਈਏ ਚਾਂਦੀ ਦੇ ਹਿੰਦੂਆਂ ਜਾਣ ਤੋਂ ਬਾਅਦ ਜਿੰਨਾ ਲੋਕਾਂ ਕੋਲ ਹੁਣ ਲੋਕਾਂ ਬਣਾਏ ਨੇ, ਮਰਤਬਾਨਾਂ ਦੇ ਪਾ ਛੱਡਦੇ ਹਨ, ਦੱਬ ਛੱਡਦੇ ਹਨ।
ਅੱਛਾ। ਹਾਂ ਹਾਂ।
ਉਦੋਂ ਕਿੱਥੇ ਆ ਜੇ ਇੱਥੇ ਬੈਂਕ ਦਾ ਕੋਈ ਕਿਸੇ ਨੂੰ ਪਤਾ ਹੀ ਨਹੀਂ, ਨਾਂ ਨਿਸ਼ਾਨ ਹੀ ਨਹੀਂ।
ਇਹ ਪਿੰਡ ਦੇ ਵਿੱਚ ਬੈਂਕ ਦਾ ਨਾਂ ਲੈਂਦੇ ਨੇ।
ਉਹ ਬੈਂਕ ਹੁਣ ਉੱਥੇ ਅੱਡੇ ਤੇ ਪਏ ਆ।
ਨਹੀਂ, ਆਂਦੇ ਨੂੰ ਪੁਰਾਣਾ ਬੈਂਕ ਹੁੰਦਾ ਸੀ ਕੋਈ ਗਲੀ ਦੇ ਵਿੱਚ।
ਉਹ ਆਹੋ ਗਲੀ ਤੇ ਬਾਜ਼ਾਰ ਦਾ।
ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਬੈਂਕ ਹੈ ਕਿ ਬਣ- ਬਾਅਦ ਦਾ?
ਨਹੀਂ ਨਹੀਂ ਨਹੀਂ, ਬਾਹਰ ਹੀ ਪਹਿਲਾਂ ਕੋਈ ਕੋਈ ਬੈਂਕ ਨਹੀਂ ਸੀ।
ਅੱਛਾ ਅੱਛਾ, ਮੈਂ ਆਖਾਂ ਉਹ ਬਣਨ ਤੋਂ ਪਹਿਲਾਂ ਕਿਹੜਾ ਬੈਂਕ ਆ ਗਿਆ ਇੱਥੇ? ਅੱਛਾ ਅੱਛਾ ਅੱਛਾ
ਉਹ ਇਹ ਸ਼ਾਖ ਸੀ ਮੁਸਲਮ ਹੀ ਵੀ ਤੇ ਫਿਰ ਛੱਡ ਗਏ ਤੇ ਉਹ ਬਾਹਰ ਅੱਡੇ ਤੇ ਪਾ ਲਿਆ ਤੇ ਚੱਲ।
ਅੱਛਾ, ਇਹਦਾ ਮਤਲਬ ਤੁਹਾਂ ਪਾਈ ਦੀ ਵੀ ਸ਼ੈ ਲਈ ਏ।
ਲਈ, ਧੇਲੇ ਦੀ ਵੀ ਲਈ, ਦਮੜੀ ਦੀ ਵੀ ਲਈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲੋ ਜਨਾਬ ਬਜ਼ੁਰਗੋ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਲੋ ਜੀ ਸੱਜਣੋ, ਅਸੀਂ ਬੈਠੇ ਸਾਂ ਪਿੰਡ ਮਿੱਤਰਾਂ ਵਾਲੀ ਤੇ ਬਜ਼ੁਰਗਾਂ ਦੀ ਤੁਹਾਂ ਗੁਫ਼ਤਗੂ ਸੁਣੀ। ਠੀਕ ਹੈ ਜੀ, ਜਿਹੜੇ ਜਿਹੜੇ ਉੱਠ ਕੇ ਗਏ ਨੇ ਇੱਥੋਂ, ਜ਼ਿਆਦਾਤਰ ਕਮਿਊਨਿਟੀ ਜਿਸ ਤਰ੍ਹਾਂ ਦੱਸੀ ਹੈ ਬਜ਼ੁਰਗਾਂ ਨੇ, ਉਹ ਹਿੰਦੂਆਂ ਦੀ ਸੀ ਇੱਥੇ ਤੇ ਕੁਝ ਘਰ ਸਿੱਖਾਂ ਦੇ ਵੀ ਸਨ।
ਹਾਂ
ਵਾਹੀ ਬੀਜੀ ਜਿਹੜੇ ਇੱਥੇ ਪਿੰਡ ਦੇ ਵਿੱਚ ਸਿੱਖ ਕਰਦੇ ਸਨ ਪਏ ਤੇ
ਹਾਂ, ਜ਼ਿਮੀਂਦਾਰ ਸਨ, ਜ਼ਿਮੀਂਦਾਰ ਦੂਜੇ ਵੀ, ਪਰ ਉਹ ਵੀ ਕਰਦੇ ਹਨ, ਪਰ
ਆ ਤੇ ਬਾਕੀ ਦੁਕਾਨਦਾਰੀ ਜਿਹੜੀ ਉਹ ਸੇ- ਅਹ ਜਿਹੜੇ ਨੇ ਹਿੰਦੂ ਕਰਦੇ ਸਨ।
ਹਿੰਦੂ ਹਿੰਦੂਆਂ ਦੇ।
ਲੋ ਜੀ, ਨਏ ਵਲਾਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।
ਅੱਛਾ ਜੀ, ਹੁਣ।